ਸਰ, ਹੁਣ ਉਹਨਾਂ ਦੇ ਲਈ ਸੋਲੂਸ਼ਨ ਰੱਖਿਆ ਜਿਨ੍ਹਾਂ ਦੇ ਕੋਲ ਟਾਈਮ ਹੀ 30 ਦਿਨ ਦਾ ਹੈ ਤੇ ਉਹਨਾਂ ਦਾ ਹੱਲ ਨਹੀਂ ਹੁੰਦਾ। ਇਹ ਇੱਕ ਚਨੇ ਦਾ ਦਾਣਾ ਇਹ 8 ਬਦਾਮਾਂ ਦੇ ਬਰਾਬਰ ਹੈ ਸਰ।
ਔਲਾਦ ਲਈ ਜਿਹੜੀ ਪਤਨੀ ਹੈਗੀ ਉਹ ਮੁਲਕ ਦੇ ਵਿੱਚ ਤੜਫਦੀ ਹੈ, ਪਤੀ ਹੈਗਾ ਉਹ ਵਿਦੇਸ਼ ਦੇ ਵਿੱਚ ਤੜਫਦਾ ਹੈ। ਜਦੋਂ ਵੀ ਛੁੱਟੀ ਮਿਲਦੀ ਹੈ ਵਾਪਸ ਆਪਣੇ ਕੰਮ ਤੇ ਪਰਤਣਾ ਹੁੰਦਾ ਹੈ, ਪਰ ਇਸੇ ਦੌਰਾਨ ਬਹੁਤ ਸਾਰੇ ਸਾਲ ਬਗੈਰ ਔਲਾਦ ਤੋਂ ਨਿਕਲ ਜਾਂਦੇ ਨੇ।
ਸਰ, ਇਹ ਦੋ ਆਮਲਿਆਂ ਦਾ ਜੂਸ ਹੈ, ਤਾਂ ਡੇਲੀ ਅਗਰ ਅਸੀਂ ਇਨਟੇਕ ਕਰ ਰਹੇ ਹਾਂ ਤਾਂ ਦੋ ਆਮਲਿਆਂ ਦਾ ਜੂਸ ਇੰਨਾ ਕੁ ਐਨਫ ਹੈ ਸਰ। ਜੇ ਇੱਕ ਮਹੀਨੇ ਕਰੀਮ ਟਾਈਮ 30 ਦਿਨਾਂ ਦੇ ਵਿੱਚ ਕਨਸੀਵ ਕਰਨਾ ਹੈ ਤੇ ਪਹਿਲੇ ਹੀ ਹਸਬੈਂਡ ਨੇ ਜਦੋਂ ਟਿਕਟ ਕਰਾਉਣੀ ਹੈ ਆਪਦੀ, ਉਹ ਹਸਬੈਂਡ ਆਪਦੇ ਆਉਣ ਦੀ ਟਿਕਟ ਕਰਾਉਣ।
ਇਧਰੋਂ ਰਸੋਈ ਦੇ ਵਿੱਚ ਇਹਨਾਂ ਚੀਜ਼ਾਂ ਦੀ ਲੈਂਡਿੰਗ ਹੋ ਜੇ।
ਹਾਂ ਲੈ, ਬਿਲਕੁਲ ਸਰ, ਤੁਹਾਡੀ ਗੱਲ ਹੈ, ਲੈਂਡਿੰਗ ਹੋ ਜਾਏ। ਪ੍ਰੋਬਲਮਸ ਕੀ ਕੀ ਰਹਿੰਦੀਆਂ? PCOD problem ਕੀ ਰਹਿੰਦੀ ਹੈ? ਫਾਈਬਰੋਇਡ, ਸਿਸਟ, ਐਂਡੋਮੈਟਰੀਓਸਿਸ। ਅਸੀਂ ਤਾਂ ਸਰ ਇਹ ਸਾਰੀਆਂ ਜਿਹੜੀਆਂ ਐਂਡੋਮੈਟਰੀਓਸਿਸ ਵਰਗੀਆਂ ਚੀਜ਼ਾਂ, ਫਾਈਬਰੋਇਡ, ਸਿਸਟ ਵਰਗੀਆਂ, ਅਸੀਂ ਤਾਂ ਸਵੇਰੇ ਸਵੇਰੇ ਉਹਨਾਂ ਨੂੰ ਆਮਲਾ ਇਨਟੇਕ ਕਰਾਤਾ, ਸਵੇਰੇ ਸਵੇਰੇ ਅਸੀਂ ਤਾਂ ਖੱਟਾ ਜੂਸ ਪਿਆਤਾ ਉਹਨਾਂ ਨੂੰ, ਤਾਂ ਉਹ ਚੀਜ਼ਾਂ ਕਿੱਥੋਂ ਰਹਿਣਗੀਆਂ? ਤਾਂ ਉਹ ਵਾਈਫ ਇਹ ਲੈਣਾ ਸ਼ੁਰੂ ਕਰ ਦੇਵੇ ਤੇ ਮੈਨੂੰ ਨਹੀਂ ਲੱਗਦਾ ਕਿ ਉਹ ਵਿਚਾਰੇ ਖਾਲੀ ਹੱਥ ਮੁੜਨਗੇ।
ਹੁਣ ਸਾਨੂੰ ਇਹ ਵੀ ਦੱਸ ਦਿਓ ਵੀ ਇਸ ਤਰ੍ਹਾਂ ਦੀ ਥਾਲੀ ਅਗਰ ਅਸੀਂ ਲੰਚ ਦੇ ਵਿੱਚ ਲੈਂਦੇ ਹਾਂ, ਚਟਨੀ, ਦਹੀਂ, ਚਿੱਲਾ, ਸੈਲਡ, ਤਾਂ ਕਿਹੜੀਆਂ ਬਿਮਾਰੀਆਂ ਤੇ ਕਾਬੂ ਪਾ ਲਾਂਗੇ ਅਸੀਂ?
ਜੇ ਮੰਨ ਲਓ ਉਹਨਾਂ ਨੂੰ ਪੀਰੀਅਡ ਕਦੇ ਰੁਕਦੇ ਆ, ਕਦੇ ਆਉਂਦੇ ਆ, ਓਲੀਗੋਮੈਨੋਰੀਆ ਰਹਿੰਦਾ, ਡਿਸਮੈਨੋਰੀਆ ਰਹਿੰਦਾ, ਪੀਰੀਅਡ ਦੇ ਟਾਈਮ ਤੇ ਪੇਨ ਰਹਿੰਦੀ ਹੈ, ਮੋਰ ਦੈਨ ਜੇ ਉਹਨਾਂ ਦੇ ਐਗ ਦੀ ਕੁਆਲਿਟੀ ਲੋ ਹੈ, AMH down ਹੈ, ਫਿਰ ਵੀ ਸਰ ਇਹ ਮੇਰੀ ਥਾਲੀ ਨਾ ਸਰ, ਇਹ ਇਕੱਲੀ ਥਾਲੀ ਉਹਨਾਂ ਦਾ AMH increase ਕਰ ਦੇਗੀ, ਉਹਨਾਂ ਨੂੰ ਜ਼ਰੂਰਤ ਨਹੀਂ ਪੈਣੀ ਦਵਾਈ ਵੀ ਲੈਣ। ਜਿਨ੍ਹਾਂ ਦੇ ਮਿਸਕੈਰੇਜ ਹੁੰਦੇ, ਇਸ ਡਾਈਟ ਦੇ ਨਾਲ, ਇਸ ਥਾਲੀ ਦੇ ਨਾਲ ਉਹ ਮਿਸਕੈਰੇਜ ਵੀ ਰਿਕਵਰ ਹੋ ਜਾਣਾ। ਇਹਦੇ ਨਾਲ ਸਰ ਪ੍ਰੋਜੈਸਟਰੋਨ ਹਾਰਮੋਨ ਜਿਹੜਾ ਹੈ ਉਹ ਹਾਈ ਹੋਣਾ, ਔਰ ਅਗਰ ਪ੍ਰੋਜੈਸਟਰੋਨ ਹਾਰਮੋਨ ਹਾਈ ਹੁੰਦਾ ਤਾਂ ਜਿਹੜਾ ਕਹਿੰਦੇ ਨੇ ਕਿ ਅੰਡਾ ਬਣਦਾ, ਓਵੂਲੇਸ਼ਨ ਹੁੰਦਾ, ਪਰ ਸਾਡਾ ਬੱਚਾ ਠਹਿਰਦਾ ਨਹੀਂ। ਜਿਨ੍ਹਾਂ ਦੇ IVF ਵੀ ਨਹੀਂ ਸਕਸੈਸ ਹੁੰਦੇ ਨਾ ਸਰ, ਉਹ ਇਹਨੂੰ ਲੈ ਕੇ IVF ਵੀ ਸਕਸੈਸ ਕਰਾ ਸਕਦੇ ਹੈਗੇ। ਇੰਪਲਾਂਟੇਸ਼ਨ ਹੋਏਗਾ ਇਹਦੇ ਨਾਲ, ਬੱਚਾ ਠਹਿਰੇਗਾ ਸਰ।
ਇੱਕ ਵਾਰ ਪ੍ਰੈਗਨੈਂਸੀ ਹੋਈ, ਪ੍ਰੈਗਨੈਂਸੀ ਸਫਲਤਾਪੂਰਵਕ ਹੋ ਗਈ, ਬਰਥ ਟਾਈਮ ਬੱਚਾ ਮਰ ਜਾਂਦਾ ਜੀ, ਬੱਚੇ ਦੀ ਮੌਤ ਹੋ ਜਾਂਦੀ ਹੈ, ਉਹ ਵੀ ਬੜਾ ਭਿਆਨਕ ਟਰੋਮਾ ਹੁੰਦਾ ਹੈ ਮਾਂ-ਬਾਪ ਵਾਸਤੇ।
ਰੋਟੀ ਤਾਂ ਖਾਣੀ ਨਹੀਂ ਸਰ, ਮੈਂ ਆਟਾ ਤਾਂ ਛੁਡਾਇਆ ਜੀ ਇੱਕ ਵਾਰੀ, ਕਿਉਂਕਿ T20 match ਉਹਨਾਂ ਨੇ ਜਿੱਤਣਾ ਆ। ਖਾਦੇ ਪੀਤੇ ਦਾ ਅਸਰ ਰਾਤ ਨੂੰ ਇਸ ਸਪਲੀਮੈਂਟ ਦੇ ਵਿੱਚ ਪਿਆ ਸਰ।
ਠੀਕ ਹੈ, ਇਹ ਕੀ ਹੈ ਜੀ?
ਆਹ ਸਪਲੀਮੈਂਟ ਆਪਾਂ ਦੇਖ ਰਹੇ ਹਾਂ, ਇਹ ਸਪਲੀਮੈਂਟ ਸਰ।
ਜਦੋਂ ਇੰਨਾ ਕੁਝ ਲੈ ਲਿਆ ਫਿਰ ਇਹਦੀ ਕੀ ਲੋੜ ਹੈ ਜੀ ਮੈਮ, ਇਹ ਸਪਲੀਮੈਂਟ ਦੀ ਕੀ ਲੋੜ ਹੈ?
ਰਾਤ ਨੂੰ ਸੌਣ ਲੱਗਿਆ ਇਹਨਾਂ ਨੇ ਸੁਭਾਗਿਆ ਸਪਲੀਮੈਂਟ ਲੈ ਲੈਣਾ ਸਰ। ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਉਹਨਾਂ ਨੇ ਮੈਨੂੰ ਕਾਲ ਹੀ ਨਹੀਂ ਕਰਨੀ। 30 ਦਿਨਾਂ ਬਾਅਦ ਉਹਨਾਂ ਨੇ ਮੈਨੂੰ ਨਿਊਜ਼ ਦੇਣੀ ਹੈ, ਖਬਰ ਦੇਣੀ ਹੈ ਕਿ ਮੈਡਮ ਤੁਹਾਡੇ ਕਹੇ ਮੁਤਾਬਕ ਅਸੀਂ ਸ਼ੁਰੂ ਕੀਤਾ ਸੀਗਾ ਤੇ ਅੱਜ ਅਸੀਂ 11 11 12 12 ਸਾਲਾਂ ਬਾਅਦ ਅਸੀਂ ਪ੍ਰੈਗਨੈਂਟ ਹੋ ਗਏ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਇਹ ਵੀਡੀਓ ਮੇਰੀਆਂ ਉਹਨਾਂ ਭੈਣਾਂ ਵਾਸਤੇ ਤੇ ਉਹਨਾਂ ਵੀਰਾਂ ਵਾਸਤੇ ਬੜੀ ਖਾਸ ਹੈ ਜਿਹੜੇ ਵਿਦੇਸ਼ ਦੇ ਵਿੱਚ ਰਹਿ ਰਹੇ ਨੇ। ਇੱਕ ਪਤਨੀ ਹੈਗੀ ਹੈ ਮੁਲਕ ਦੇ ਵਿੱਚ ਹੈ, ਪਤੀ ਵਿਦੇਸ਼ ਦੇ ਵਿੱਚ ਹੈ। ਟਾਈਮ ਥੋੜਾ ਹੁੰਦਾ ਹੈ, ਜਦੋਂ ਵੀ ਛੁੱਟੀ ਮਿਲਦੀ ਹੈ ਵਾਪਸ ਆਪਣੇ ਕੰਮ ਤੇ ਪਰਤਣਾ ਹੁੰਦਾ ਹੈ, ਪਰ ਇਸੇ ਦੌਰਾਨ ਬਹੁਤ ਸਾਰੇ ਸਾਲ ਬਗੈਰ ਔਲਾਦ ਤੋਂ ਨਿਕਲ ਜਾਂਦੇ ਨੇ। ਤਾਂ ਸ਼ਾਰਟ ਟਰਮ ਦੇ ਵਿੱਚ, ਯਾਨੀ ਕਿ ਜਿੰਨੀ ਤੁਹਾਡੇ ਕੋਲ ਛੁੱਟੀ ਹੈਗੀ ਹੈ, ਮਹੀਨੇ ਦੀ, ਸਵਾ ਮਹੀਨੇ ਦੀ, ਡੇਢ ਮਹੀਨੇ ਦੀ, ਉਸ ਦੌਰਾਨ ਅਸੀਂ ਕਿਵੇਂ ਆਪਣੇ ਘਰ ਦੇ ਵਿੱਚ ਖੁਸ਼ੀਆਂ ਦੀ ਖਬਰ ਲਿਆ ਸਕਦੇ ਹਾਂ, ਅੱਜ ਤੁਹਾਡੇ ਨਾਲ ਸਾਰੀਆਂ ਚੀਜ਼ਾਂ ਅਸੀਂ ਸਾਂਝੀਆਂ ਕਰਨ ਵਾਲੇ ਹਾਂ, ਉਹ ਵੀ ਬਿਨਾਂ ਦਵਾਈ ਤੋਂ, ਬਿਨਾਂ ਕਿਸੇ ਨੁਸਖੇ ਤੋਂ, ਬਿਨਾਂ ਕਿਸੇ ਫਾਰਮੂਲੇਸ਼ਨ ਤੋਂ। ਬਹੁਤ ਛੋਟੇ ਛੋਟੇ ਚੀਜ਼ਾਂ ਹੈਗੀਆਂ ਨੇ, ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਅੱਜ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ ਨੇ ਰੱਖੀਆਂ ਹੋਈਆਂ ਨੇ, ਜਿਨ੍ਹਾਂ ਦੇ ਸਹਾਰੇ ਅਸੀਂ ਇੱਕ ਮਹੀਨੇ ਤੋਂ ਵੀ ਘੱਟ ਸਮੇਂ ਦੇ ਵਿੱਚ ਕਨਸੀਵ ਕਰ ਸਕਦੇ ਹਾਂ। ਗੱਲਬਾਤ ਕਰ ਲੈਂਦੇ ਹਾਂ, ਪਹਿਲਾਂ ਸਵਾਗਤ ਕਰ ਲੈਂਦੇ ਹਾਂ ਹਮੇਸ਼ਾ ਦੀ ਤਰ੍ਹਾਂ। ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat TV ਪੰਜਾਬੀ ਤੇ ਇੱਕ ਵਾਰ ਫਿਰ।
ਧੰਨਵਾਦ ਸਰ ਤੁਹਾਡਾ ਵੀ, ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਮੈਡਮ, ਪਹਿਲੇ ਤੇ ਸਾਡੇ ਵੱਲੋਂ ਮੁਬਾਰਕਬਾਦ ਹੈਗੀ ਹੈ ਤੁਹਾਨੂੰ, ਤੁਸੀਂ ਬਹੁਤ ਵਿਸ਼ਾ ਹੈ ਜਿਹੜਾ ਅੱਜ ਬਿਹਤਰੀਨ ਚੁਣਿਆ। ਬਹੁਤ ਸਾਡੀਆਂ ਭੈਣਾਂ ਨੂੰ, ਸਾਡੇ ਵੀਰਾਂ ਨੂੰ ਇਸ ਵਿਸ਼ੇ ਦੀ ਜ਼ਰੂਰਤ ਸੀ, ਕਿਉਂਕਿ ਪਰਿਵਾਰ ਵਧਾਉਣ ਦਾ ਹਰੇਕ ਨੂੰ ਚਾਅ ਹੁੰਦਾ ਹੈ, ਪਰਿਵਾਰ ਕੋਲੋਂ ਦੂਰ ਜਾਣ ਦਾ ਕਿਸੇ ਨੂੰ ਚਾਅ ਨਹੀਂ ਹੁੰਦਾ। ਮਜਬੂਰੀਆਂ ਦੇ ਵਿੱਚ ਅਸੀਂ ਦੂਰ ਹੁੰਨੇ ਆ, ਘਰ ਚਲਾਉਣ ਦੇ ਚੱਕਰ ਦੇ ਵਿੱਚ ਅਸੀਂ ਦੂਰ ਹੋ ਜਾਂਦੇ ਹਾਂ। ਅਜਿਹੇ ਦੇ ਵਿੱਚ ਔਲਾਦ ਲਈ ਜਿਹੜੀ ਪਤਨੀ ਹੈਗੀ ਉਹ ਮੁਲਕ ਦੇ ਵਿੱਚ ਤੜਫਦੀ ਹੈ, ਪਤੀ ਹੈਗਾ ਉਹ ਵਿਦੇਸ਼ ਦੇ ਵਿੱਚ ਤੜਫਦਾ ਹੈ। ਅੱਜ ਉਹਨਾਂ ਦੀ ਤੜਫ ਹੈਗੀ ਹੈ ਜਿਹੜੀ, ਉਹ ਅਸੀਂ ਘਟਾਉਣ ਦੀ ਕੋਸ਼ਿਸ਼ ਕਰਾਂਗੇ ਮਹਿਜ਼ ਡਾਈਟ ਦੇ ਨਾਲ। ਸਭ ਤੋਂ ਪਹਿਲਾ ਸਵਾਲ, ਜਿੱਥੇ ਜਾ ਕੇ ਤੁਸੀਂ ਕਹਿ ਰਹੇ ਹੋ ਕਿ ਗੋਲੀਆਂ, ਜਿੱਥੇ ਜਾ ਕੇ ਕੈਪਸੂਲ, ਜਿੱਥੇ ਜਾ ਕੇ ਟੀਕੇ, ਜਿੱਥੇ ਜਾ ਕੇ ਆਰਟੀਫਿਸ਼ੀਅਲ IVF fail ਹੋ ਜਾਂਦਾ ਹੈ, ਤੁਸੀਂ ਕਹਿ ਰਹੇ ਹੋ ਕਿ ਇਹ ਸਾਰਾ ਸਮਾਨ ਹੈਗਾ ਜਿਹੜਾ ਉਹ ਕੁਦਰਤੀ ਸ਼ਾਰਟ ਟਰਮ IVF ਦਾ ਹੈ।
ਸਰ, ਮੇਰੇ ਕਹਿਣ ਮੁਤਾਬਕ ਜਿਹੜੇ ਜੋੜਿਆਂ ਦੇ ਕੋਲ, ਜਿਵੇਂ ਤੁਸੀਂ ਦੱਸਿਆ ਵੀ ਜੋੜੇ ਜਿਹੜੇ ਪਰਿਵਾਰ ਚਲਾਉਂਦੇ ਹੈਗੇ ਆ ਤਾਂ ਹਸਬੈਂਡ ਬੈਠੇ ਆ ਵਿਦੇਸ਼ ਵਿੱਚ ਤੇ ਪਰਿਵਾਰ ਤੜਫ ਰਿਹਾ ਮੁਲਕ ਦੇ ਵਿੱਚ। ਹੁਣ ਉਹਨਾਂ ਦੇ ਕੋਲ ਕਈ ਵਾਰੀ ਇਹ ਹੁੰਦਾ ਵੀ ਉਹਨਾਂ ਦੇ ਕੋਲ ਬੜਾ ਕਰੀਮ ਟਾਈਮ ਹੁੰਦਾ। ਕਹਿਣ ਦਾ ਭਾਵ ਹੈ, ਕਰੀਮ ਟਾਈਮ ਮਤਲਬ 30 32 ਮਹੀਨੇ ਦੇ ਦਿਨ ਜਦੋਂ ਹਸਬੈਂਡ ਛੁੱਟੀ ਆਉਂਦੇ ਹੈ, ਸਪੈਸ਼ਲ ਜਿਹਨੂੰ ਆਪਾਂ ਕੁਆਲਿਟੀ ਟਾਈਮ ਕਹਿ ਦਈਏ, ਉਹ ਆਪਣੇ ਦੇਸ਼ ਆਉਂਦੇ ਹੈਗੇ ਆ, ਆਪਣੇ ਮੁਲਕ ਆਉਂਦੇ ਹੈਗੇ ਆ ਸਿਰਫ ਬੱਚਾ ਲੈਣ ਵਾਸਤੇ, ਕਿਉਂਕਿ ਅੱਜ ਦੇ ਟਾਈਮ 'ਤੇ ਤੜਫ ਬੱਚੇ ਦੀ ਹੈਗੀ ਆ।
ਕਰੀਮ ਟਾਈਮ ਮਤਲਬ? ਕੁਆਲਿਟੀ ਟਾਈਮ ਵੀ।
ਜੇ ਜੋੜੇ ਵਿਦੇਸ਼ ਜਾਂਦੇ ਆ ਤਾਂ ਸਰ ਪੈਸਾ ਵੀ ਉਹਨਾਂ ਨੇ ਕਮਾਉਣਾ ਹੀ ਆ, ਹਨਾ? ਇਹ ਤੁਹਾਨੂੰ ਪਤਾ ਹੀ ਹੈ ਵੀ bread and butter is need of everyone, ਹਨਾ? ਹਰ ਇੱਕ ਨੇ ਕਮਾਈ ਕਰਨੀ ਆ। ਤੇ ਸਰ ਹੁਣ ਉਹਨਾਂ ਦੇ ਲਈ ਸੋਲੂਸ਼ਨ ਰੱਖਿਆ ਜਿਨ੍ਹਾਂ ਦੇ ਕੋਲ ਟਾਈਮ ਹੀ 30 ਦਿਨ ਦਾ ਹੈ ਤੇ ਉਹਨਾਂ ਦਾ ਹੱਲ ਨਹੀਂ ਹੁੰਦਾ, ਜੇ ਉਹਨਾਂ ਨੇ ਹੱਲ ਕਰਨਾ ਆ ਤਾਂ ਅੱਜ ਸਿਰਫ ਹੀ ਡਾਕਟਰ ਹਰਮੀਤ ਕੌਰ ਦੀ ਵੀਡੀਓ ਉਹਨਾਂ ਦੇ ਲਈ ਹੱਲ ਦਾ ਵਿਸ਼ਾ ਹੈ।
ਜੀ ਜੀ। ਅੱਛਾ ਹਰਮੀਤ ਜੀ, ਸਰ ਸਾਨੂੰ ਫਿਰ ਇਹ ਵੀ ਦੱਸ ਦਿਓ ਕਿ ਜਿੱਥੇ ਜਾ ਕੇ ਤੁਸੀਂ ਕਹਿ ਰਹੇ ਹੋ ਕਿ ਹਰ ਚੀਜ਼ ਫੇਲ ਹੋ ਜਾਂਦੀ ਹੈ, ਉੱਥੋਂ ਇਹ ਚੀਜ਼ਾਂ ਦੀ ਸ਼ੁਰੂਆਤ ਹੋ ਜਾਂਦੀ ਹੈ। ਹੁਣ ਸਾਨੂੰ ਇਹ ਵੀ ਦੱਸੋ ਵੀ ਸ਼ੁਰੂਆਤ ਕਿਵੇਂ ਕਰਨੀ ਹੈ ਅਸੀਂ?
ਸਰ ਦੇਖੋ, ਹੁਣ ਮਾਰਨਿੰਗ ਉੱਠੇ, ਸਭ ਤੋਂ ਪਹਿਲਾਂ ਕਪਲ ਨੇ, ਬੜਾ ਸ਼ਾਰਟਲੀ ਆਪਾਂ ਵੀਡੀਓ ਲੈਣੀ ਹੈ, ਕਪਲ ਨੇ ਕੋਈ ਵੀ ਡਰਿੰਕ, healthy ਡਰਿੰਕ ਲੈਣੀ ਹੈ। healthy ਡਰਿੰਕ ਦੇ ਵਿੱਚ ਸਭ ਤੋਂ ਪਹਿਲੇ
ਚਾਹ?
ਸਰ ਚਾਹ, ਕੌਫੀ, ਬਿਸਕਿਟ, ਰਸ, ਇਹ ਸਭ ਨੂੰ ਸਿੱਧਾ ਮਾਰਨਾ ਆਪਾਂ ਕਾਟਾ, ਕਿਉਂਕਿ ਸਾਨੂੰ ਲੱਗਦਾ ਆ ਵੀ ਚਾਹ ਦੇ ਨਾਲ ਬਿਸਕਿਟ ਦੋ ਲੈ ਲਏ, ਚਾਹ ਦੇ ਨਾਲ ਰਸ ਲੈ
ਤੇ ਜਿਹੜਾ ਤੁਹਾਨੂੰ ਪਿਲਾਵੇ ਉਹਦੇ ਮਾਰੋ ਚਾਂਟਾ।
ਹਾਂ, ਚਾਹ ਨਹੀਂ ਤੇ ਚਾਹ ਨੂੰ ਆਪਾਂ ਮਾਰਨਾ ਚਾਟਾ ਸਰ।
ਠੀਕ ਹੈ,
ਜਿਹੜਾ ਕਹਿ ਦੇਵੇ ਵੀ ਉਹਦੇ ਵੀ ਚਾਟਾ ਫਿਰ।
ਠੀਕ ਹੈ,
ਤੇ ਜਿਵੇਂ ਕਹਿੰਦੇ ਨੇ, ਇੱਕ ਵੀਡੀਓ ਦੇਖੀ ਸੀਗੀ, ਚਾਹ ਚਾਹ ਚਾਹ, ਜਿੱਥੇ ਜਾਂਦੇ ਆ ਚਾਹ ਚਾਹ। ਅੱਜ ਅਸੀਂ ਚਾਹ ਨਹੀਂ, ਅਸੀਂ ਚਾਟਾ, ਮਤਲਬ ਚਾਹ ਅਸੀਂ ਵੇਖਣੀ ਨਹੀਂ, ਕੌਫੀ ਅਸੀਂ ਦੇਖਣੀ ਨਹੀਂ ਹੈਗੀ।
ਠੀਕ ਹੈ। ਜੇ ਅਸੀਂ ਇੱਕ ਮਹੀਨੇ ਦੇ ਵਿੱਚ ਕਨਸੀਵ ਕਰਨਾ,
ਜੇ ਇੱਕ ਮਹੀਨੇ ਕਰੀਮ ਟਾਈਮ 30 ਦਿਨਾਂ ਦੇ ਵਿੱਚ ਕਨਸੀਵ ਕਰਨਾ ਹੈ, ਤੇ ਪਹਿਲੇ ਹੀ ਹਸਬੈਂਡ ਨੇ ਜਦੋਂ ਟਿਕਟ ਕਰਾਉਣੀ ਹੈ ਆਪਦੀ, ਉਹ ਹਸਬੈਂਡ ਆਪਦੇ ਆਉਣ ਦੀ ਟਿਕਟ ਕਰਾਉਣ ਤੇ ਇਧਰੋਂ ਵਾਈਫ ਇਹ ਟਿਕਟ ਕਰਾਵੇ, ਮਤਲਬ ਸਿਰਫ ਹੋਮ ਰੈਮੇਡੀਜ਼ ਦੀ ਆਪਣੀ ਟ੍ਰੀਟਮੈਂਟ ਕਰਾਵੇ।
ਮਤਲਬ ਉਧਰੋਂ ਜਿਹੜਾ ਹਸਬੰਡ ਹੈਗਾ ਉਹ ਟਿਕਟ ਕਰਾਵੇ ਤੇ ਇਧਰੋਂ ਰਸੋਈ ਦੇ ਵਿੱਚ ਇਹਨਾਂ ਚੀਜ਼ਾਂ ਦੀ ਲੈਂਡਿੰਗ ਹੋ ਜੇ।
ਹਾਂ ਲੈ, ਬਿਲਕੁਲ ਸਰ, ਤੁਹਾਡੀ ਗੱਲ ਹੈ, ਲੈਂਡਿੰਗ ਹੋ ਜਾਏ ਤਾਂ ਵਾਈਫ ਇਹ ਲੈਣਾ ਸ਼ੁਰੂ ਕਰ ਦੇਵੇ ਤੇ ਮੈਨੂੰ ਨਹੀਂ ਲੱਗਦਾ ਕਿ ਉਹ ਵਿਚਾਰੇ ਖਾਲੀ ਹੱਥ ਮੁੜਨਗੇ।
ਠੀਕ ਹੈ। ਅੱਛਾ, ਸ਼ੁਰੂਆਤ ਫਿਰ ਤੁਸੀਂ ਕਹਿ ਰਹੇ ਹੋ ਵੀ ਚਾਹ ਤੋਂ ਨਹੀਂ ਕਰਨੀ। ਸਭ ਤੋਂ ਵੱਡੀ ਗੱਲ, ਕਿਸ ਚੀਜ਼ ਤੋਂ ਸ਼ੁਰੂਆਤ ਕਰਨੀ ਹੈ? ਰੋਟੀ ਤੋਂ ਸ਼ੁਰੂਆਤ ਕਰਨੀ ਹੈ, ਬਦਾਮਾਂ ਤੋਂ ਸ਼ੁਰੂਆਤ ਕਰਨੀ ਹੈ, ਐਵੋਕਾਡੋ ਤੋਂ ਸ਼ੁਰੂਆਤ ਕਰਨੀ ਹੈ, ਦਹੀਂ ਤੋਂ ਸ਼ੁਰੂਆਤ ਕਰਨੀ ਹੈ? ਸਾਨੂੰ ਇਹ ਵੀ ਸਮਝਾ ਦਿਓ।
ਸਰ ਸਭ ਤੋਂ ਪਹਿਲੇ ਡਿਟੌਕਸ ਡਰਿੰਕ ਜਿਹੜੀ ਅਸੀਂ ਰੱਖੀ ਹੈ ਸਰ, ਇਹ ਡਿਟੌਕਸ ਡਰਿੰਕ ਉਹਨਾਂ ਨੇ ਲੈਣੀ ਹੈ ਸਰ।
ਡੀਟੌਕਸ ਡਰਿੰਕ ਮਤਲਬ?
ਹਾਂ, ਬਾਡੀ ਨੂੰ ਮੈਟਾਬੋਲਿਜ਼ਮ ਸ਼ਾਰਪ ਕਰੇਗੀ। ਜਿਵੇਂ ਸਰ ਰਾਤ ਨੂੰ ਸੁੱਤੇ ਸਵੇਰੇ ਸਟੂਲ ਪਾਸ ਕਰਦੇ ਆ, ਬਾਡੀ ਅਸੀਂ ਸਾਫ਼ ਕਰਨੀ ਆ, ਫਲਸ਼ ਆਊਟ ਕਰਨੀ ਆ, ਤੇ ਜੇ ਉਹਨਾਂ ਨੇ ਸਵੇਰੇ ਬਣਾ ਕੇ ਆਮਲਾ ਡਰਿੰਕ ਲੈ ਲਈ, ਵਿੱਚ ਪਾ ਲੈਣੀ ਅੱਧਾ ਚੀਆ ਸੀਡਸ।
ਅੱਛਾ, ਇਹ ਆਂਵਲਾ ਡਰਿੰਕ ਹੈਗੀ, ਕਿਵੇਂ ਬਣਦੀ ਹੈ ਜੀ?
ਸਰ ਇਹ ਉਹਨਾਂ ਨੇ ਦੋ ਆਮਲੇ ਸਵੇਰੇ ਕੱਟ ਲੈਣੇ ਹੈਗੇ, ਕੱਟ ਕੇ ਮਿਕਸੀ ਵਾਲੇ ਕੱਚੇ ਮਿਕਸੀ ਵਾਲੇ ਛੋਟੇ ਜਾਰ 'ਚ ਪਾ ਲੈਣੇ ਆ।
ਕੱਚੀ।
ਪਾ ਕੇ ਤੇ ਉਹਨਾਂ ਨੇ ਅੱਧਾ ਕੁ ਘੰਟਾ ਪਹਿਲੇ ਚੀਆ ਸੀਡ ਭਿਉਂਤੇ ਹੋਣੇ ਚਾਹੀਦੇ ਆ ਉਹਨਾਂ ਦੇ, ਤੇ ਮਿਕਸੀ ਨੂੰ ਘੁਮਾਉਣਾ, ਘੁਮਾ ਕੇ ਸਰ ਉਹ ਚਾਹ ਪੌਣੀ ਦੇ ਨਾਲ ਛਾਣ ਕੇ, ਕੋਈ ਵੀ ਪੌਣੀ ਉਹਨਾਂ ਨੇ ਰੱਖੀ ਹੋਵੇ, ਪੌਣੀ ਨਾਲ ਛਾਣ ਕੇ ਆ ਜੂਸ ਬਣਾ ਲੈਣਾ ਸਰ, ਆਮਲਾ ਜੂਸ।
ਠੀਕ ਹੈ।
ਇਹ ਉਹਨਾਂ ਨੇ ਮਾਰਨਿੰਗ ਇਨਟੇਕ ਕਰਨਾ, ਆਮਲਾ ਪਲੱਸ ਚੀਆ ਸੀਡ ਸਰ।
ਆਂਵਲਾ ਪਲੱਸ ਚੀਆ ਸੀਡ। ਇਹ ਇੰਨਾ ਕੀ ਲੈਣਾ? ਪੂਰਾ ਗਲਾਸ ਭਰ ਸਕਦੇ ਨੇ?
ਸਰ ਇਹ ਦੋ ਆਮਲਿਆਂ ਦਾ ਜੂਸ ਹੈ, ਤਾਂ ਡੇਲੀ ਅਗਰ ਅਸੀਂ ਇਨਟੇਕ ਕਰ ਰਹੇ ਹਾਂ ਤਾਂ ਦੋ ਆਮਲਿਆਂ ਦਾ ਜੂਸ ਇੰਨਾ ਕੁ ਐਨਫ ਹੈ ਸਰ।
ਇਨਫ।
ਜੀ ਸਰ।
ਜੀ ਜੀ
ਤੇ ਫਿਰ ਅਸੀਂ ਇਕੱਲਾ ਇਹੀ ਨਹੀਂ ਰੱਖਿਆ, ਇਹਦੇ ਨਾਲ ਹੁਣ ਦੇਖੋ ਉਹਨਾਂ ਨੂੰ ਥੋੜੇ ਟਾਈਮ ਬਾਅਦ, ਕਿਉਂਕਿ ਚਾਹ ਨੂੰ ਚਾਟਾ ਮਾਰਿਆ ਸਰ ਅਸੀਂ, ਤਾਂ ਫਿਰ ਉਹਨਾਂ ਨੂੰ ਫੇਰ ਭੁੱਖ ਲੱਗਣੀ ਹੈਗੀ ਆ।
ਜੀ, ਠੀਕ ਹੈ, ਠੀਕ ਹੈ।
ਹੁਣ ਸਾਨੂੰ ਚਾਹੀਦਾ ਕੀ ਹੈ, ਜਦੋਂ ਲੇਡੀ ਮਾਰਨਿੰਗ ਟਾਈਮ ਤੇ ਪੇਟ ਭਰ ਕੇ ਰੋਟੀ ਖਾ ਲੈਂਦੀ ਹੈ ਨਾ, ਫਿਰ ਕਹਿੰਦੇ ਦੁਪਹਿਰੇ ਸਾਨੂੰ ਕੁਝ ਨਹੀਂ ਚੰਗਾ ਲੱਗਿਆ, ਹਨਾ।
ਜੀ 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 ਜੀ, ਠੀਕ ਹੈ।
ਹੁਣ ਉਹਨਾਂ ਨੇ ਬ੍ਰੇਕਫਾਸਟ ਜਿਹਨੂੰ ਆਪਾਂ ਕਹਿ ਦਈਏ, ਸਮਝੋ ਉਹਨਾਂ ਨੇ ਆਹ ਜੂਸ ਬਣਾਉਣਾ ਸਰ।
ਇਹ ਕਾਹਦਾ ਜੂਸ ਹੈ?
ਸਰ ਇਹ ਲਾਲੋ ਲਾਲ ਜੂਸ ਆਪਾਂ ਬਣਾਇਆ ਹੈਗਾ, ਚੁਕੰਦਰ ਜ਼ਰੂਰ ਪਾਈ ਹੈ, ਅਨਾਰ ਜੂਸ ਜ਼ਰੂਰ ਪਾਇਆ, ਤੇ ਇਹਦੇ ਨਾਲ ਉਹ ਕੋਈ ਵੀ ਜੂਸ ਲੈ ਸਕਦੇ। ਪਰ ਮੇਰੇ ਵੱਲੋਂ ਜਿਵੇਂ 30 ਦਿਨ ਦਾ ਚੈਲੰਜ ਜੇ ਅਸੈਪਟ ਕਰਨਾ ਤਾਂ ਉਹਨਾਂ ਨੇ ਅਨਾਰ, ਚੁਕੰਦਰ ਤੇ ਤੀਜੀ ਚੀਜ਼ ਇਹਦੇ 'ਚ ਜੋ ਮਰਜ਼ੀ ਪਾ ਸਕਦੇ ਆ, ਦੋ ਚੀਜ਼ਾਂ ਕੰਪਲਸਰੀ ਹੈ। ਇਹਦੇ ਨਾਲ
ਮਤਲਬ ਜਾਂ ਤਾਂ ਫਿਰ ਇਹ ਜੂਸ ਲੈ ਲੈਣ ਜਾਂ ਫਿਰ ਇਹ ਜੂਸ ਲੈ ਲੈਣ, ਦੋਨਾਂ ਦੀ ਚੁਆਇਸ ਹੈ, ਇਹ ਦੋਨੇ ਹੀ ਲੈਣੇ ਪੈਣੇ ਜੀ?
ਸਰ, ਉਹ ਤਾਂ ਉਹਨਾਂ ਨੇ ਮਾਰਨਿੰਗ ਲੈਣਾ ਹੀ ਲੈਣਾ।
ਨਹੀਂ, ਇਹਦੇ 'ਚ ਨਹੀਂ ਆਵਲਾ ਪਾ ਸਕਦੇ ਜੀ ਅਸੀਂ ਚੁਕੰਦਰ ਤੇ ਅਨਾਰ ਦੀ ਥਾਂ?
ਤੁਹਾਡੀ ਗੱਲ ਬਿਲਕੁਲ ਸਹੀ ਹੈ ਸਰ। ਆਫਟਰ ਆਲ ਤਾਂ ਆਪਾਂ ਆਮਲਾ ਇਨਟੇਕ ਕਰਨਾ ਨਾ ਸਰ।
ਠੀਕ ਹੈ,
ਕਈ ਵਾਰੀ ਲੱਗਦਾ ਕਿ ਦੋ ਟਾਈਮ ਸਾਡੇ ਕੋਲ ਆਪਦੀ ਖੇਚਲ ਨਹੀਂ ਹੁੰਦੀ, ਕਿਉਂਕਿ ਅਸੀਂ ਭਰੇ ਪਰਿਵਾਰਾਂ 'ਚ ਰਹਿ ਰਹੇ ਹਾਂ, ਤਾਂ ਨਹੀਂ ਖੇਚਲ ਹੁੰਦੀ।
ਬਿਲਕੁਲ ਠੀਕ ਗੱਲ ਹੈ ਜੀ।
ਤਾਂ ਜੋ ਜੂਸ ਬਣਾ ਰਹੇ ਆ ਸਰ, ਮੈਂ ਉਹਨਾਂ ਨੂੰ ਚੁਕੰਦਰ ਤੇ ਅਨਾਰ ਸਪੈਸ਼ਲ ਰਿਕਮੈਂਡ ਕੀਤਾ ਹੈ। ਤੀਜਾ ਆਮਲਾ ਉਹ ਇਹਦੇ ਵਿੱਚ ਮਿਕਸ ਕਰ ਲੈਣ, ਤਾਂ ਦੋ ਆਮਲੇ ਅਸੀਂ ਫਿਰ ਵੀ ਪੀ ਲਏ। ਤਾਂ ਉਹ ਇਸ ਤਰੀਕੇ ਇਹ ਜੂਸ ਲੈਣ ਤੇ ਨਾਲ ਹੀ ਸਰ ਇਹ ਡਰਾਈ ਫਰੂਟ ਰਾਤ ਨੂੰ ਸੌਕ ਕੀਤਾ ਹੋਇਆ, ਜਿਹਦੇ ਵਿੱਚ ਅਸੀਂ ਕੀ ਕੀ ਪਾਇਆ ਦੇਖੋ ਸਰ, ਅਖਰੋਟ ਜ਼ਰੂਰ ਲੈਣੇ ਆ।
ਠੀਕ ਹੈ,
ਹੁਣ ਮੈਂ ਕੁਆਂਟੀਟੀ ਦੱਸਾਂ, 4 ਬਦਾਮ, 2 ਅੰਜੀਰ ਤੇ 4 ਕਾਲੀ ਕਿਸ਼ਮਿਸ਼ ਜੀ, ਠੀਕ ਹੈ, ਮੁਨੱਕੇ ਲੈ ਲੈਣ, ਭਾਵੇਂ ਕਾਲੇ ਵਾਲੀ ਕਿਸ਼ਮਿਸ਼ ਲੈ ਲੈਣ ਜੋ ਉਹਨਾਂ ਨੂੰ ਮਿਲਦਾ, ਇੱਕ ਅਖਰੋਟ।
ਠੀਕ ਹੈ, ਠੀਕ ਹੈ। ਅੱਛਾ, ਮੁਨੱਕੇ। ਠੀਕ ਹੈ ਜੀ, ਠੀਕ ਹੈ।
ਤੇ ਨਾਲ ਇਹਨਾਂ ਨੇ ਇਨਟੇਕ ਕਰਨਾ ਹੈਗਾ ਅੱਧਾ ਚਮਚ ਪੰਪਕਿਨ ਸੀਡ ਤੇ ਅੱਧਾ ਚਮਚ ਸਨਫਲਾਵਰ ਸੀਡ, ਜੋ ਅਵੇਲੇਬਲ ਨਹੀਂ ਸੀ ਪਰ ਉਹ ਇਹਦੇ ਚ ਐਡ ਕਰਕੇ ਸਰ ਇਹ ਕੌਲੀ ਭਰ ਕੇ ਤੇ ਨਾਲ ਜੂਸ ਪੀ ਲੈਣ। ਮਤਲਬ ਹੀ ਨਹੀਂ ਸਰ ਉਹਨਾਂ ਨੂੰ ਬ੍ਰੇਕਫਾਸਟ ਤੋਂ ਬਾਅਦ ਭੁੱਖ ਲੱਗ ਜਾਏ।
ਕਿਆ ਬਾਤ, ਮੇਰੇ ਮੂੰਹ 'ਚ ਤੁਸੀਂ ਪਾਣੀ ਲਿਆਤਾ ਜੀ ਇਹ ਚੀਜ਼ਾਂ ਗਣਵਾ ਕੇ।
ਸਰ ਜਿਵੇਂ ਤੁਹਾਡੇ ਮੂੰਹ 'ਚ ਪਾਣੀ ਆ ਗਿਆ ਨਾ, ਤੇ ਤੁਸੀਂ ਵੇਖਿਆ ਹੁਣ ਰਾਤ ਹੁੰਦੀ ਹੈ ਤਾਂ ਸਵੇਰੇ ਅਸੀਂ ਅੱਖ ਖੋਲਦੇ ਨਹੀਂ, ਪੰਛੀ ਉਸ ਤੋਂ ਪਹਿਲਾਂ ਚਾਂ ਚਾਂ ਚੀਂ ਚੀਂ ਚਿੜੀਆਂ ਕਰਦੀਆਂ।
ਹਾਂਜੀ,
ਕਿਉਂ ਸਰ ਇਦਾਂ ਹੀ ਹੁੰਦਾ?
ਠੀਕ ਹੈ, ਹਾਂਜੀ,
ਕਿਉਂਕਿ ਉਹ ਭੱਜਦੇ ਆ, ਮਤਲਬ ਉਹਨਾਂ ਨੇ ਕੀ ਆਪਣਾ ਮਾਰਨਿੰਗ ਰੂਟੀਨ ਸ਼ੁਰੂ ਕਰ ਲੈਣੀ ਹੁੰਦੀ ਹੈਗੀ ਹੈ ਨਾ, ਮਤਲਬ ਅਰਲੀ ਟੂ ਬੈੱਡ ਤੇ ਅਰਲੀ ਟੂ ਰਾਈਜ਼ ਵਾਲੀ ਗੱਲ ਹੈਗੀ ਹੈ।
ਠੀਕ ਹੈ।
ਪਰ ਅਸੀਂ late to bed, late to rise. ਅਸੀਂ ਜੇ ਅੱਜ ਵਾਲੀ ਵੀਡੀਓ ਦਾ ਫਾਇਦਾ ਲੈਣਾ, ਅਸੀਂ ਪੰਛੀਆਂ ਤਰ੍ਹਾਂ ਚਹਿਚਹਾਉਣਾ, ਪੰਛੀਆਂ ਤਰ੍ਹਾਂ ਅਸੀਂ ਸੂਰਜ ਨਿਕਲਣ ਤੋਂ, ਜਦੋਂ ਸੂਰਜ ਨਿਕਲ ਰਿਹਾ ਉਸ ਤੋਂ 1 ਘੰਟੇ ਬਾਅਦ ਸਾਡਾ ਬ੍ਰੇਕਫਾਸਟ ਹੋ ਜਾਣਾ ਚਾਹੀਦਾ।
ਮਤਲਬ 1 ਘੰਟੇ ਦੇ ਅੰਦਰ ਅੰਦਰ ਕੁੱਲ ਮਿਲਾ ਕੇ
1 ਘੰਟੇ ਦੇ ਅੰਦਰ ਅੰਦਰ। ਇਹ ਨਹੀਂ ਵੀ ਅਸੀਂ 11-12 ਵਜੇ ਤੱਕ ਸਾਰਾ ਘਰ ਦਾ ਕੰਮ ਨਿਪਟਾ ਕੇ ਸਾਰਿਆਂ ਨੂੰ ਖਵਾ ਪਿਆ ਕੇ ਫੇਰ ਖਾਣੇ।
ਆਰਾਮ ਨਾਲ, ਕੋਈ ਨਹੀਂ ਫਿਰ ਕਰਦੇ।
ਨਹੀਂ ਜੀ ਨਹੀਂ, ਜੇ ਚੈਲੰਜ ਲੈਣਾ ਤਾਂ ਅੱਜ ਮੇਰੇ ਅਕੋਰਡਿੰਗ ਚੱਲਣਾ ਪੈਣਾ।
ਠੀਕ ਹੈ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਹੋਰ ਕੀ ਚਾਂਸ ਹੈਗੇ? ਅੱਛਾ ਚਲੋ ਇਹ ਵੀ ਆਪਾਂ ਗੱਲਬਾਤ ਕਰਦੇ ਹਾਂ, ਪਰ ਇੱਕ ਮੈਨੂੰ ਗੱਲ ਦੱਸ ਦਿਓ ਕਿ ਜਦੋਂ ਵਿਦੇਸ਼ ਚੋਂ ਕੋਈ ਅਸੀਂ ਕਹਿ ਲਈਏ ਕਿ ਸਾਡੇ ਘਰਦਿਆਂ ਨੇ ਕਿਸੇ ਨੇ ਆਉਣਾ, ਪਤਨੀ ਨੇ ਆਉਣਾ, ਜਾਂ ਕਿਉਂਕਿ ਅੱਜ ਕੱਲ੍ਹ ਤਾਂ ਪਤਨੀਆਂ ਵੀ ਕੰਮ ਕਰਦੇ ਨੇ ਜੀ, ਬਹੁਤ ਸਾਰੇ ਮਾਮਲਿਆਂ 'ਚ ਪਤੀ ਵੀ ਕੰਮ ਕਰਦੇ ਨੇ, ਇਹ ਇਸ ਤਰ੍ਹਾਂ ਦੀ ਕਿਹੜੀ ਚੀਜ਼ ਉਹਨਾਂ ਦੇ ਵਿੱਚ ਚੇਂਜ ਹੋ ਜਾਏਗੀ, ਇਸ ਤਰ੍ਹਾਂ ਦੀ ਕਿਹੜੀ ਚੀਜ਼ ਉਹਨਾਂ ਦੇ ਵਿੱਚ ਆ ਜਾਏਗੀ ਜਿਸ ਨਾਲ ਤੁਸੀਂ ਕਹਿ ਰਹੇ ਹੋ ਕਿ ਕੁਦਰਤੀ IVF ਦੀ ਤਰ੍ਹਾਂ ਕੰਮ ਕਰੇਗਾ ਇਹ ਨੁਸਖੇ ਫਾਰਮੂਲੇ ਤੁਹਾਡੇ ਰੋਟੀ ਪਾਣੀ?
ਸਰ ਸਾਡਾ ਬਹੁਤ ਵੱਡਾ ਸਵਾਲ ਹੈ, ਬਹੁਤ ਵੱਡਾ, ਕਿਉਂਕਿ ਪ੍ਰੋਬਲਮਸ ਕੀ ਕੀ ਰਹਿੰਦੀਆਂ, PCOD problem ਕੀ ਰਹਿੰਦੀ ਹੈ, ਫਾਈਬਰੋਇਡ, ਸਿਸਟ, ਐਂਡੋਮੈਟਰੀਓਸਿਸ। ਅਸੀਂ ਤਾਂ ਸਰ ਇਹ ਸਾਰੀਆਂ ਜਿਹੜੀਆਂ ਐਂਡੋਮੈਟਰੀਓਸਿਸ ਵਰਗੀਆਂ ਚੀਜ਼ਾਂ, ਫਾਈਬਰੋਇਡ ਸਿਸਟ ਵਰਗੀਆਂ, ਅਸੀਂ ਤਾਂ ਸਵੇਰੇ ਸਵੇਰੇ ਉਹਨਾਂ ਨੂੰ ਆਮਲਾ ਇਨਟੇਕ ਕਰਾਤਾ।
ਸਵੇਰੇ ਸਵੇਰੇ ਤਾਂ ਖੱਟਾ ਜੂਸ ਪਿਆਤਾ ਉਹਨਾਂ ਨੂੰ, ਤੇ ਉਹ ਚੀਜ਼ਾਂ ਕਿੱਥੋਂ ਰਹਿਣਗੀਆਂ? ਇਹ ਸਭ ਲੈ ਕੇ ਸਰ, ਇਹ ਹੁਣ ਜਿਹੜੀ ਅਸੀਂ ਲੰਚ ਟਾਈਮ ਰੱਖਿਆ, ਇਹਦੇ ਵਿੱਚ ਸਾਰੇ protein, vitamins, essential vitamins, mineral ਸਾਰੇ ਮੈਂ ਇਹਦੇ ਵਿੱਚ ਐਡ ਆਨ ਕਰ ਦਿੱਤੇ ਹੈਗੇ ਆ। ਇਹ ਰਹਿ ਕੇ ਮਤਲਬ ਹੀ ਨਹੀਂ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਰਹਿ ਜਾਏ।
ਜੀ ਜੀ
ਹੁਣ ਅਸੀਂ ਗੱਲ ਕਰਦੇ ਹਾਂ ਸਰ ਲੰਚ ਦੀ।
ਜੀ ਜੀ ਜੀ। ਲੰਚ ਤੋਂ ਪਹਿਲਾਂ ਵੀ ਕੁਝ ਖਾਣਾ?
ਸਰ, ਲੰਚ ਤੋਂ ਪਹਿਲਾਂ ਉਹਨਾਂ ਨੇ ਆਹ ਸਨੈਕਸ ਜ਼ਰੂਰ ਲੈਣਾ, ਕਿਉਂਕਿ ਤੁਹਾਨੂੰ ਪਤਾ ਹੈ ਵੀ ਇਹਦੇ 'ਚ ਆਪਾਂ ਨੇ ਪ੍ਰੋਟੀਨ ਇਨਟੇਕ ਤਾਂ ਜ਼ਰੂਰੀ ਹੈ।
11 ਕੁ ਵਜੇ ਤਾਂ ਭੁੱਖ ਲੱਗੇਗੀ ਜੀ, 10-11 ਵਜੇ।
ਹਾਂ, 11-12 ਵਜੇ ਸਰ ਆਰਾਮ ਨਾਲ। ਲੇਡੀ ਨੂੰ ਤਾਂ ਵੈਸੇ ਹੀ ਕੰਮ ਕਰ ਕਰਕੇ ਲੱਗ ਜਾਂਦੀ ਹੈ ਸਰ। ਹੁਣ
ਨਹੀਂ, ਬੰਦੇ ਨੂੰ ਵੀ ਲੱਗਦੀ ਹੈ ਜੀ, ਬੰਦੇ ਵੀ ਕੰਮ ਕਰਦੇ ਨੇ।
No doubt sir, no doubt sir. ਇਹ ਉਹਨਾਂ ਦੇ ਵੀ ਸਪਰਮ ਮਾਰਫੋਲੋਜੀ ਨੂੰ ਦੇਖੋ ਸਰ, ਇਹ ਹੁਣ ਇਹ ਸਪਰਮ ਦੀ ਸ਼ੇਪ ਹੀ ਲੱਗ ਰਹੀ ਹੈ।
ਜੀ
ਸਪਰਾਊਟਸ ਆ ਗਏ ਹੈ, ਤਾਂ ਇਹ ਸਪਰਾਊਟਸ ਤੁਸੀਂ ਆਪੇ ਹਿਸਾਬ ਲਾਓ, ਇਹ ਇੱਕ ਚਨੇ ਦਾ ਦਾਣਾ ਇਹ 8 ਬਦਾਮਾਂ ਦੇ ਬਰਾਬਰ ਹੈ ਸਰ।
ਹਾਂਜੀ ਹਾਂਜੀ। ਓਏ ਹੋਏ ਹੋਏ ਹੋਏ, ਮਤਲਬ ਅਗਰ ਪੁੰਗਰਿਆ ਹੋਇਆ ਹੋਵੇ।
ਅਸੀਂ ਬਦਾਮਾਂ ਵੱਲ ਵੇਖਦੇ ਹਾਂ, ਪੁੰਗਰਿਆ ਹੋਇਆ ਹੋਵੇ, ਜੇ ਸਪਰਾਊਟ ਸਰ ਬਣਾਏ ਹੋਣ ਤੇ ਇੰਨੀ ਕੁ ਮਿਹਨਤ ਉਹਨਾਂ ਨੂੰ ਕਰਨੀ ਪਏ
ਇਹਦੇ ਚ ਕੀ ਕੀ ਯੂਜ਼ ਕੀਤਾ ਹੋਇਆ ਜੀ? ਦਾਲ ਹੋ ਗਈ, ਛੋਲੇ ਹੋ ਗਏ, ਸੋਇਆਬੀਨ।
ਸਰ। ਹਾਂ, ਸੋਇਆ ਵੀ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ ਸਰ।
ਠੀਕ ਹੈ।
ਦਾਲ ਹੋ ਗਿਆ, ਚਨਾ ਹੋ ਗਿਆ, ਤੇ ਇਹਦੇ 'ਚ ਆਪਾਂ ਕੱਚੀ ਗਿਰੀ ਵੀ ਸਰ ਪਾਈਏ, ਕੱਚੀ ਗਿਰੀ ਵੀ ਪਾ ਸਕਦੇ ਹੈਗੇ। ਕੱਚੀ ਗਿਰੀ 'ਚ ਪ੍ਰੋਟੀਨ ਮੋਰ ਦੈਨ ਐਨਫ, ਜਿੰਨਾ ਸਾਨੂੰ ਚਾਹੀਦਾ ਆ ਓਨਾ ਪ੍ਰੋਟੀਨ ਹੁੰਦਾ ਸਰ। ਇਹ ਸਪਰਾਊਟਸ ਅਸੀਂ ਜ਼ਰੂਰ ਲੈਣੇ ਹੈਗੇ ਜੇ।
ਇਹ ਟੋਟਲ ਕਿੰਨੀਆਂ ਚੀਜ਼ਾਂ ਨੇ ਮੈਮ ਜਿਹੜਾ ਤੁਸੀਂ ਅੱਜ ਦੱਸ ਰਹੇ ਹੋ, ਸਾਨੂੰ ਇਹ ਵੀ ਦੱਸ ਦਿਓ।
ਸਰ, ਇਹ ਤਾਂ ਹੁਣ ਜੇ ਮੈਂ ਫਰੈਂਕਲੀ ਗੱਲ ਕਰਾਂ ਤੇ T20 match, short match ਤੁਸੀਂ ਸੁਣਿਆ ਹੋਣਾ ਸਰ, ਹਨਾ? ਤੇ ਇਹ ਤਾਂ ਮੈਂ ਅੱਜ 20 ਚੀਜ਼ਾਂ ਗਿਣ ਕੇ ਰੱਖੀਆਂ, ਕਿਉਂਕਿ 30 ਡੇਜ਼ ਮੇਰੇ ਪੇਸ਼ੈਂਟ ਦੇ ਕੋਲ ਤੇ 20 ਚੀਜ਼ਾਂ, ਉਹਨਾਂ ਨੇ T20 match ਹੀ ਪਲੇ ਕਰਨਾ ਸਰ।
ਓਕੇ, ਠੀਕ ਹੈ। ਕੀ ਬਾਤ ਹੈ, ਮਤਲਬ ਇਹ 2020 ਤੁਸੀਂ ਰੱਖਿਆ ਹੋਇਆ ਮਾਮਲਾ, 2020 ਚ ਤੁਸੀਂ ਟੈਸਟ ਮੈਚ ਜਿੰਨਾ ਮਤਲਬ ਕੰਮ ਕਰ ਜਾਣਾ।
ਸਰ ਬਿਲਕੁਲ ਜਿੱਤਣਾ ਹੀ ਜਿੱਤਣਾ, ਫਿਰ ਅਸੀਂ ਤਾਂ ਅਸੀਂ ਇਹ ਮੈਚ ਜਿੱਤਣਾ, ਠੀਕ ਹੈ ਸਰ।
ਠੀਕ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਦੁਪਹਿਰ ਆ ਗਏ ਜੀ, ਹੁਣ ਸਾਡੇ ਕੋਲ ਦੁਪਹਿਰ ਨੂੰ ਕੀ ਕਰਨਾ?
ਸਰ, ਦੁਪਹਿਰ ਦੀ ਹੁਣ ਇਹ ਥਾਲੀ ਦੇਖ ਕੇ ਤੁਹਾਨੂੰ ਲੱਗਿਆ ਨਹੀਂ ਵੀ ਖਾਣ ਨੂੰ ਜੀ ਕਰਿਆ ਇਹ ਵਾਕਈ ਜੇ ਮੈਨੂੰ?
ਮੈਂ ਕਹਿੰਦਾ ਜੀ ਖੁਸ਼ਬੂ ਇਹਦੀ ਇੰਨੀ ਵਧੀਆ ਜੀ, ਕਿਸੇ ਦਾ ਨਹੀਂ ਵੀ ਦਿਲ ਕਰਨਾ ਵੈਸੇ ਦਿਲ ਕਰਨ ਲੱਗ।
ਸਰ, ਇਹ ਚੀਜ਼ਾਂ ਹੈ ਕਿ ਹੁਣ ਇਹਦੇ 'ਚ ਅਸੀਂ ਇੱਕ ਵਾਰੀ ਕਿਹਾ ਸੀਗਾ ਕਿ ਆਟਾ ਛੱਡ ਦਿਓ, ਇੱਕ ਵਾਰੀ ਯਾਦ ਹੋਣਾ ਹਨਾ, ਤੇ ਮੇਰੇ ਪੇਸ਼ੈਂਟ ਮੈਨੂੰ ਕਹਿੰਦੇ ਮੈਡਮ ਜੀ ਆਟਾ ਹੀ ਛੱਡ ਦੇ ਤਾਂ ਅਸੀਂ ਖਾਈਏ ਕੀ, ਇਹ ਸਵਾਲ ਸੀ ਸਰ।
ਠੀਕ ਹੈ, ਹਾਂਜੀ ਹਾਂਜੀ, ਠੀਕ ਹੈ,
ਹੁਣ ਅਸੀਂ ਇਹ ਰੱਖਿਆ ਬੇਸਨ ਦਾ ਚੀਲਾ, ਦੇਖੋ ਸਰ, ਇਹ ਬੇਸਨ ਦਾ ਚੀਲਾ ਬਣਾ ਲਿਆ, ਕਿਉਂਕਿ ਬੇਸਨ ਦੇ ਵਿੱਚ ਵੀ, ਚਨੇ ਦੇ ਵਿੱਚ ਉਹਨਾਂ ਅਸੀਂ ਗੱਲ ਕੀਤੀ ਪ੍ਰੋਟੀਨ ਬਹੁਤ ਜ਼ਿਆਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਇਹਦੇ ਵਿੱਚ ਸਰ ਪਿਆਜ਼, ਟਮਾਟਰ ਜੋ ਮਰਜ਼ੀ ਪਾਣ, ਹਰੀ ਮਿਰਚ, ਧਨੀਆ, ਪੁਦੀਨਾ ਜੋ ਮਰਜ਼ੀ ਪਾਣ, ਆਪਣੀ ਮਰਜ਼ੀ ਮੁਤਾਬਕ ਹੈ।
ਆਪਣੀ ਮਰਜ਼ੀ ਮੁਤਾਬਕ।
ਇਹ ਤਾਂ ਹੋ ਗਿਆ ਬੇਸਨ ਦਾ ਚੀਲਾ ਸਰ। ਇਹ ਹੋ ਗਿਆ ਇਡਲੀ ਵੀ ਬਣਾ ਸਕਦੇ ਆ, ਸੂਜੀ ਦਾ ਚੀਲਾ ਹੋ ਗਿਆ, ਤੇ ਸੂਜੀ ਦੀ ਇਡਲੀ ਵੀ ਤਿਆਰ ਕਰ ਸਕਦੇ।
ਅੱਛਾ, ਇਹ ਸੂਜੀ
ਇਹ ਚੀਲਾ ਸੂਜੀ ਸਰ ਇਹ ਮੈਂ ਤਾਂ ਦੱਸਿਆ ਵੀ ਸਮ ਟਾਈਮ ਅਸੀਂ ਬੇਸਨ ਦਾ ਚੀਲਾ ਖਾ ਕੇ ਅੱਕ ਜਾਂਗੇ, ਅਗਲੇ ਦਿਨ ਜੀ ਕਰਦਾ ਵੀ ਕੁਝ ਟੇਸਟ ਵੱਖਰਾ ਹੋਵੇ।
ਦੋਨਾਂ ਚੋਂ ਇੱਕ ਚੀਜ਼ ਤਿਆਰ ਕਰ ਸਕਦੇ ਹੋ ਜਾਂ ਦੋਨਾਂ ਹੀ? ਠੀਕ ਹੈ,
ਸਰ, ਸੂਜੀ ਵਾਲਾ ਟੇਸਟ ਉਹਨਾਂ ਨੂੰ ਇਡਲੀ ਦਾ ਸਵਾਦ ਵੀ ਦਊਗਾ, ਡੋਸੇ ਦਾ ਸਵਾਦ ਵੀ ਰਹੂਗਾ, ਇਹ ਡੋਸਾ ਵੀ ਹੋ ਗਿਆ ਇੱਕ ਤਰ੍ਹਾਂ ਦਾ, ਹਨਾ ਸਰ।
ਠੀਕ ਹੈ, ਠੀਕ ਹੋ ਗਿਆ, ਠੀਕ ਹੋ ਗਿਆ।
ਤੇ ਇਹਦੇ ਨਾਲ ਉਹਨਾਂ ਨੇ ਕਰਡ ਜ਼ਰੂਰ ਲੈਣਾ ਹੈਗਾ, ਹਾਂ ਦਹੀਂ ਜ਼ਰੂਰ ਲੈਣਾ।
ਦਹੀਂ,
ਅਸੀਂ ਤਾਂ ਸਰ ਘਰ ਟਮਾਟੋ ਦੀ ਚਟਨੀ ਬਣਾਈ ਹੈ ਸਪੈਸ਼ਲ, ਇਹਨਾਂ ਦਿਨਾਂ 'ਚ ਬੱਚੇ ਬਹੁਤ ਪਸੰਦ ਕਰਦੇ ਆ ਟਮਾਟੋ ਚਟਨੀ, ਤੇ ਨਹੀਂ ਤਾਂ ਉਹਨਾਂ ਨੇ
ਠੀਕ ਹੈ। ਨਹੀਂ, ਕੈਚਅਪ ਯੂਜ਼ ਕਰ ਸਕਦੇ, ਟੋਮੈਟੋ ਕੈਚਅਪ ਬਾਜ਼ਾਰੀ?
ਸਰ ਬਾਜ਼ਾਰੀ ਤਾਂ ਚੀਜ਼ ਆਪਾਂ ਯੂਜ਼ ਬਾਜ਼ਾਰੀ ਤਾਂ ਯੂਜ਼ ਕਰਨੀ ਨਹੀਂ ਸਰ ਉਹਨਾਂ ਨੇ, ਤੇ ਉਹਨਾਂ ਨੇ ਤਾਂ ਧਨੀਆ ਪੁਦੀਨਾ ਇਹਦੀ ਚਟਨੀ ਬਣਾ ਲੈਣੀ, ਇਹ ਵੀ ਨਾ ਲੈਣ, ਮੈਂ ਤਾਂ ਕਹਿ ਰਹੀ ਹਾਂ ਜੋ ਰੱਖੀ ਹੈ ਮੈਂ, ਕਿਉਂਕਿ ਉਹਨਾਂ ਦਾ ਜੋ ਟਾਰਗੇਟ ਹੈ ਉਹਨਾਂ ਨੇ ਧਨੀਆ ਪੁਦੀਨਾ।
ਕਈ ਵਾਰ ਔਖਾ ਹੋ ਜਾਂਦਾ ਜੀ ਘਰੇ ਬਣਾਉਣਾ। ਅੱਛਾ ਅੱਛਾ ਅੱਛਾ, ਓਕੇ, ਠੀਕ ਹੈ,
ਚਟਨੀ ਦੀ ਗੱਲ ਕਰੀਏ ਤਾਂ ਸਰ ਅਦਰਕ, ਲਸਣ, ਪੁਦੀਨਾ, ਅਨਾਰਦਾਨਾ, ਇਹ ਚਾਰਾਂ ਚੀਜ਼ਾਂ ਦੀ ਚਟਨੀ, ਕੱਲੀ ਨਮਕ ਤੇ ਕਾਲੀ ਮਿਰਚ। ਫਿਰ ਇਸ ਚਟਨੀ 'ਚ ਅਸੀਂ ਪਿਆਜ਼ ਨਹੀਂ ਪਾਉਣਾ, ਇਸ ਚਟਨੀ 'ਚ ਅਸੀਂ ਟਮਾਟਰ ਨਹੀਂ ਪਾਉਣਾ। ਇਹ ਚਟਨੀ ਲੈ ਕੇ ਸਰ ਇਹਨੇ ਕੀ ਕਰਨਾ, ਪੂਰਾ ਡਾਈਜੈਸ਼ਨ ਵਧੀਆ ਕਰ ਦੇਣਾ। ਹੁਣੇ ਤੁਸੀਂ ਗੱਲ ਕੀਤੀ ਕਿ ਜਿਨ੍ਹਾਂ ਦੀਆਂ ਇੰਨੀਆਂ ਪ੍ਰੋਬਲਮਸ ਹੁੰਦੀਆਂ ਸਰ, ਸਾਰੀਆਂ ਪ੍ਰੋਬਲਮ ਅਸੀਂ ਇਸ ਚਟਨੀ 'ਚ ਰੱਖ ਦਿੱਤੀਆਂ।
ਕਿਹੜੀਆਂ ਕਿਹੜੀਆਂ ਪ੍ਰੋਬਲਮਸ ਹੈਗੀਆਂ ਨੇ ਜਿਹੜੇ ਇਸ ਦੁਪਹਿਰ ਦੇ ਲੰਚ ਤੋਂ ਬਾਅਦ? ਤੁਸੀਂ ਦੱਸਤਾ ਵੀ ਬ੍ਰੇਕਫਾਸਟ ਨਾਲ ਕਿਹੜੀਆਂ ਪ੍ਰੋਬਲਮਾਂ ਦੂਰ ਹੋ ਜਾਣਗੀਆਂ, ਹੁਣ ਸਾਨੂੰ ਇਹ ਵੀ ਦੱਸ ਦਿਓ ਵੀ ਇਸ ਤਰ੍ਹਾਂ ਦੀ ਥਾਲੀ ਅਗਰ ਅਸੀਂ ਲੰਚ ਦੇ ਵਿੱਚ ਲੈਂਦੇ ਹਾਂ, ਚਟਨੀ, ਦਹੀਂ, ਚਿੱਲਾ, ਸੈਲਡ, ਤਾਂ ਕਿਹੜੀਆਂ ਬਿਮਾਰੀਆਂ ਤੇ ਕਾਬੂ ਪਾ ਲਾਂਗੇ ਅਸੀਂ?
ਸਰ
ਆਪਣੇ ਘਰ ਵਾਲੇ ਦੇ ਆਉਣ ਤੋਂ ਪਹਿਲਾਂ ਪਹਿਲਾਂ, ਕਿਉਂਕਿ ਉਹਨਾਂ ਟਿਕਟ ਕਰਵਾਈ ਹੋਈ ਹੈ।
ਸਹੀ ਸਹੀ, ਅਸੀਂ ਉਸ ਟਾਰਗੇਟ 'ਚ ਹੈਗੇ ਹਾਂ ਵੀ ਉਹਨਾਂ ਨੇ ਟਿਕਟ ਕਰਾਈ ਹੈ। ਸਰ, ਜੇ ਮੰਨ ਲਓ ਉਹਨਾਂ ਨੂੰ ਪੀਰੀਅਡ ਕਦੇ ਰੁਕਦੇ ਹੈ, ਕਦੇ ਆਉਂਦੇ ਆ, ਓਲੀਗੋਮੈਨੋਰੀਆ ਰਹਿੰਦਾ, ਡਿਸਮੈਨੋਰੀਆ ਰਹਿੰਦਾ, ਪੀਰੀਅਡ ਦੇ ਟਾਈਮ ਤੇ ਪੇਨ ਰਹਿੰਦੀ ਹੈ। ਪੇਨ ਕਿਉਂ ਰਹਿੰਦੀ ਹੈ? ਜਾਂ ਤਾਂ ਉਹਨਾਂ ਨੂੰ ਐਂਡੋਮੈਟਰੀਓਸਿਸ ਹੈ, ਜਾਂ ਉਹਨਾਂ ਦੇ ਫਾਈਬਰੋਇਡ ਹੈ, ਜਾਂ ਸਿਸਟ ਹੈ, ਜਾਂ PCOD ਹੈ, ਇਦਾਂ ਦੀ ਪ੍ਰੋਬਲਮ ਹੈਗੀ ਹੈ, ਉਹਨਾਂ ਨੂੰ ਪੀਰੀਅਡ ਆਉਂਦੇ ਨਹੀਂ 4-4 6-6 ਮਹੀਨੇ। ਅਗਰ ਉਹਨਾਂ ਨੂੰ ਐਮੇਨੋਰੀਆ ਦੀ ਪ੍ਰੋਬਲਮ ਹੈ ਤਾਂ ਵੀ ਸਰ ਇਹ ਸਭ ਚੀਜ਼ਾਂ ਦਾ ਹੱਲ ਅਸੀਂ ਅੱਜ ਰੱਖਿਆ। ਤੇ ਮੋਰ ਦੈਨ ਜੇ ਉਹਨਾਂ ਦੇ ਐਗ ਦੀ ਕੁਆਲਿਟੀ ਲੋ ਹੈ, AMH down ਹੈ, ਫਿਰ ਵੀ ਸਰ ਇਹ ਮੇਰੀ ਥਾਲੀ ਨਾ ਸਰ, ਇਹ ਇਕੱਲੀ ਥਾਲੀ ਉਹਨਾਂ ਦਾ AMH increase ਕਰ ਦੇਗੀ, ਉਹਨਾਂ ਨੂੰ ਜ਼ਰੂਰਤ ਨਹੀਂ ਪੈਣੀ ਦਵਾਈ ਵੀ ਲੈਣ ਦੀ।
ਠੀਕ ਹੈ, ਜੀ,
ਜੀ ਸਰ, ਵੈਜੀ ਉਹ ਜੋ ਮਰਜ਼ੀ ਲੈ ਸਕਦੇ, ਇਹਦੇ ਵਿੱਚ ਜੋ ਮਰਜ਼ੀ ਸਬਜ਼ੀ ਇਨਟੇਕ ਕਰਨੀ ਆ, ਵੈਜਿਸ ਜੋ ਉਹਨਾਂ ਨੂੰ ਚੰਗੀ ਲੱਗਦੀ ਹੈ, ਪਰ ਇਹ ਵਾਈ ਵਾਲੀਆਂ ਸਬਜ਼ੀਆਂ ਨਹੀਂ ਖਾਣੀਆਂ, ਇਸ ਤੋਂ ਬਚਣਾ ਸਰ।
ਠੀਕ ਹੈ, ਠੀਕ ਹੈ।
ਆਲੂ ਨਹੀਂ ਖਾਣੇ ਹੈਗੇ, ਸੋਚਣ ਵੀ ਹਰ ਵੇਲੇ ਆਲੂ ਆਲੂ ਰਾਜਾ, ਜਿਵੇਂ ਆਲੂ ਗੋਭੀ, ਆਲੂ ਮਟਰ ਤੇ ਇਹ ਸਭ ਚੀਜ਼ਾਂ ਬਣਾਈ ਜਾਣ, ਨਹੀਂ।
ਆਲੂ ਖਾ ਖਾ ਕੇ ਤੇ ਅਸੀਂ ਆਲੂ ਵਰਗੇ ਹੋਏ ਪਏ ਜੀ ਪਹਿਲੇ।
ਉਹੀ ਆਪਾਂ ਆਲੂ ਵਰਗੇ ਨਹੀਂ ਹੋਣਾ ਸਰ, ਅਸੀਂ ਤਾਂ ਤੋਰੀ ਵਰਗੇ ਪਤਲੇ ਜਿਹੇ ਰਹਿਣਾ ਹੈਗਾ।
ਠੀਕ ਹੈ, ਠੀਕ ਹੈ
ਤਾਂ ਉਹ ਇਸ ਕਰਕੇ ਉਹ ਇਹ ਚੀਜ਼ਾਂ ਦਾ ਇਨਟੇਕ ਕਰਨ।
ਜੀ।
ਤੇ ਨਾਲ ਸਰ ਹੁਣ ਇਹ ਮੈਂ ਕੀ ਰੱਖਿਆ, ਦੇਖੋ ਇਹਦਾ ਵੀ ਇੱਕ ਮਕਸਦ ਹੈ।
ਸੌਂਫ ਵਾਲਾ ਪਾਣੀ।
ਸੌਂਫ ਵਾਲੇ ਦਾ ਪਾਣੀ ਦਾ ਮਕਸਦ ਹੈ ਸਰ, ਰੋਟੀ ਖਾਣ ਬਾਅਦ ਸੌਂਫ ਚੱਬਦੇ ਆ, ਪੁਰਾਣੇ ਟਾਈਮ ਤੋਂ ਬਣਿਆ ਆਇਆ।
ਹਾਂਜੀ, ਠੀਕ ਹੈ।
ਹੁਣ ਸਾਡਾ ਅੱਜ ਕਨਸੈਪਟ ਹੈ ਕਿ ਪ੍ਰੈਗਨੈਂਸੀ ਕਨਸੀਵ ਕਰਨਾ, ਉਸ ਤੋਂ ਬਾਅਦ ਇਹ ਸੌਂਫ ਵਾਲਾ ਪਾਣੀ ਪੀ ਲੈਣ।
ਕਿੰਨੇ ਟਾਈਮ ਬਾਅਦ ਪੀਣਾ ਜੀ ਲੰਚ ਕਰਨ ਤੋਂ?
ਸਰ ਨਾਲ ਹੀ ਸਰ, ਜਦੋਂ ਲੰਚ ਕੀਤਾ ਉਸ ਤੋਂ ਬਾਅਦ ਪਾਣੀ ਪੀ ਲੈਣ ਸਰ ਨਾਲੇ ਨਾਲ।
ਨਾਲ ਹੀ? ਠੀਕ ਹੈ,
ਤੇ ਇਹਦੇ ਨਾਲ ਸਰ ਪ੍ਰੋਜੈਸਟਰੋਨ ਹਾਰਮੋਨ ਜਿਹੜਾ ਹੈ ਉਹ ਹਾਈ ਹੋਣਾ, ਔਰ ਅਗਰ ਪ੍ਰੋਜੈਸਟਰੋਨ ਹਾਰਮੋਨ ਹਾਈ ਹੁੰਦਾ ਤਾਂ ਜਿਹੜਾ ਕਹਿੰਦੇ ਨੇ ਕਿ ਅੰਡਾ ਬਣਦਾ, ਓਵੂਲੇਸ਼ਨ ਹੁੰਦਾ, ਪਰ ਸਾਡਾ ਬੱਚਾ ਠਹਿਰਦਾ ਨਹੀਂ। ਜਿਨ੍ਹਾਂ ਦੇ IVF ਵੀ ਨਹੀਂ ਸਕਸੈਸ ਹੁੰਦੇ ਨਾ ਸਰ, ਉਹ ਇਹਨੂੰ ਲੈ ਕੇ IVF ਵੀ ਸਕਸੈਸ ਕਰਾ ਸਕਦੇ ਹੈਗੇ। ਇੰਪਲਾਂਟੇਸ਼ਨ ਹੋਏਗਾ, ਇਹਦੇ ਨਾਲ ਬੱਚਾ ਠਹਿਰੇਗਾ ਸਰ।
ਠੀਕ ਹੈ।
ਜਿਨ੍ਹਾਂ ਦੇ ਮਿਸਕੈਰੇਜ ਹੁੰਦੇ, ਇਸ ਡਾਈਟ ਦੇ ਨਾਲ, ਇਸ ਥਾਲੀ ਦੇ ਨਾਲ ਉਹ ਮਿਸਕੈਰੇਜ ਵੀ ਰਿਕਵਰ ਹੋ ਜਾਣਾ ਹੈ।
ਮੈਡਮ, ਬਹੁਤ ਵਾਰ ਹੁੰਦਾ ਜੀ, ਇੱਕ ਵਾਰ ਪ੍ਰੈਗਨੈਂਸੀ ਹੋਈ, ਪ੍ਰੈਗਨੈਂਸੀ ਸਫਲਤਾਪੂਰਵਕ ਹੋ ਗਈ, ਬਰਥ ਟਾਈਮ ਬੱਚਾ ਮਰ ਜਾਂਦਾ ਜੀ, ਬੱਚੇ ਦੀ ਮੌਤ ਹੋ ਜਾਂਦੀ ਹੈ। ਉਹ ਵੀ ਬੜਾ ਭਿਆਨਕ ਟਰੋਮਾ ਹੁੰਦਾ ਹੈ ਮਾਂ-ਬਾਪ ਵਾਸਤੇ।
ਸਰ। ਕਈ ਵਾਰ ਤਾਂ ਦੇਖਿਆ ਜੀ 8ਵੇਂ ਮਹੀਨੇ ਪ੍ਰੋਬਲਮ ਆ ਜਾਂਦੀ ਹੈ।
ਹਾਂਜੀ,
ਇੱਥੋਂ ਇੱਥੋਂ ਤੱਕ ਮੇਰੇ ਕੋਲ ਕਪਲ ਆਉਂਦੇ ਵਿਚਾਰੇ ਬਹੁਤ ਪਰੇਸ਼ਾਨ ਸਰ। ਉੱਥੇ ਕੀ ਹੁੰਦਾ, ਜਦੋਂ 7ਵਾਂ 8ਵਾਂ ਮਹੀਨਾ ਆਉਂਦਾ, ਆਮ ਤੌਰ ਤੇ ਹਸਬੈਂਡ ਵੀ ਲਾਪਰਵਾਹ ਹੋ ਜਾਂਦੇ ਆ, ਘਰ ਦੇ ਵੀ ਲਾਪਰਵਾਹ ਹੋ ਜਾਂਦੇ। ਜਿਹੜੀ ਇੱਕ ਕੌੜੀ ਜਿਹੀ ਗੱਲ ਹੈਗੀ, ਵਿੱਚ ਟਰੁੱਥ ਹੈ। ਉੱਥੇ ਕਹਿੰਦੇ ਚੱਲ ਹੁਣ ਤਾਂ 7ਵਾਂ 8ਵਾਂ ਮਹੀਨਾ ਚੱਲਦਾ ਪਿਆ, ਹੋਣ ਵਾਲੀ ਡਿਲੀਵਰੀ, ਉੱਥੇ ਆਪਾਂ ਖੇਚਲ ਜ਼ਿਆਦਾ ਦੇ ਦਿੰਦੇ ਹੈਗੇ ਆ। ਤੇ ਜਿਹੜੀ ਵਾਈਫ ਹੁੰਦੀ ਹੈ ਸਰ, ਉਹ ਸਟ੍ਰੈਸ ਵਿੱਚ ਆ ਕੇ ਉਹ ਆਪਣਾ ਖਾਣਾ ਪੀਣਾ ਹੀ ਛੱਡ ਦਿੰਦੀ ਹੈ। ਜਦੋਂ ਖਾਣਾ ਪੀਣਾ ਛੱਡਦੇ ਆ ਨਾ ਸਰ, ਬੱਚੇ ਨੂੰ ਤਾਂ ਖੁਰਾਕ 8ਵੇਂ ਮਹੀਨੇ ਜ਼ਿਆਦਾ ਚਾਹੀਦੀ ਹੈ ਨਾ ਸਗੋਂ ਸਰ।
ਬੱਚੇ ਨੂੰ ਖੁਰਾਕ ਜ਼ਿਆਦਾ ਜ਼ਰੂਰੀ, ਕਿਉਂਕਿ ਬੱਚੇ ਦੀਆਂ ਮੂਵਮੈਂਟ ਸ਼ੁਰੂ ਹੋ ਚੁੱਕੀਆਂ ਹੁੰਦੀਆਂ ਹੈਗੀਆਂ ਔਰ ਅਸੀਂ ਗਰੋਥ ਹੋ ਚੁੱਕੀ ਹੁੰਦੀ ਹੈ, ਮੂਵਮੈਂਟਸ ਹੁੰਦੀਆਂ ਉਹਦੀਆਂ, ਉਹਦੀਆਂ ਫੀਲਿੰਗਸ ਹੁੰਦੀਆਂ, ਬੱਚੇ ਦਾ ਬ੍ਰੇਨ ਡਿਵੈਲਪ ਹੋ ਚੁੱਕਿਆ ਹੁੰਦਾ, ਉਦੋਂ ਤਾਂ ਉਹਨੂੰ ਜ਼ਿਆਦਾ ਖਾਣਾ ਚਾਹੀਦਾ ਕਿਉਂਕਿ ਉਹਨੇ ਆਪਣੇ ਸਵਾਦ ਨਾਲ ਮੰਗਣਾ, ਅਸੀਂ ਬੰਦ ਹੀ ਕਰ ਦਿੰਦੇ ਹਾਂ ਸਰ।
ਮੂਵਮੈਂਟ ਔਰ ਗਰੋਥ ਸ਼ੁਰੂ ਹੋ ਜਾਂਦੀ ਹੁੰਦੀ। ਠੀਕ ਹੈ, ਠੀਕ ਹੈ, ਠੀਕ ਹੈ,
ਇਸ ਤਰ੍ਹਾਂ ਦੀਆਂ ਪ੍ਰੋਬਲਮਸ ਤਾਂ ਆਉਂਦੀਆਂ ਜੀ।
ਠੀਕ ਹੈ। ਤੇ ਉਸ ਤੋਂ ਬਾਅਦ ਜੀ ਫਿਰ ਹੁਣ ਤੁਸੀਂ ਇਹ ਵੀ ਰੱਖਿਆ, ਇਹ ਕੀ ਚੀਜ਼ ਹੈਗੀ ਹੈ ਜੀ? ਇਹ ਵੀ ਸਾਨੂੰ ਦੱਸ ਦਿਓ।
ਸਰ ਹੁਣ ਦੇਖੋ, ਇਹਦੇ ਵਿੱਚ ਉਹਨਾਂ ਨੂੰ ਆਦਤ ਹੁੰਦੀ ਹੈ ਕਿਉਂਕਿ ਅਸੀਂ ਚਾਹ ਨੂੰ ਚਾਂਟਾ ਮਾਰਿਆ ਤਾਂ ਉਹਨਾਂ ਨੂੰ ਸਨੈਕਸ ਵਗੈਰਾ ਲੈਣ ਦੀ ਹੈਬਿਟ ਹੁੰਦੀ ਹੈ ਨਾ, ਉਹਨਾਂ ਨੂੰ ਸਨੈਕਸ ਖਾਣ ਆਹ ਉਹ ਸਮੋਸਾ ਬ੍ਰੈਡ ਨਹੀਂ ਖਾਣਾ ਸਰ ਅਸੀਂ ਤਾਂ ਹੀ ਤਾਂ ਸਰ ਆਹ ਦੇਖੋ ਸਮੋਸੇ ਬਣਾ ਕੇ ਰੱਖੇ ਸੀ ਮੈਂ ਇਸੇ ਕਰਕੇ ਵੀ ਉਹਨਾਂ ਨੂੰ ਫੀਲਿੰਗ ਆਵੇ ਵੀ ਸਮੋਸੇ ਹੀ ਹੈਗੇ, ਅਸੀਂ ਸਮੋਸੇ ਖਾ ਰਹੇ।
ਸਮੋਸਾ, ਬ੍ਰੈਡ। ਹਾਂਜੀ, ਠੀਕ ਹੈ,
ਉਹ ਤਾਂ ਉਹਨਾਂ ਨੇ ਖਾ ਲਿਆ ਹਨਾ।
ਠੀਕ ਹੈ,
ਹੁਣ ਉਹਨਾਂ ਨੇ ਸਰ ਆਹ ਇਨਟੇਕ ਕਰਨਾ। ਇਹਨਾਂ ਨੂੰ ਆਪਾਂ ਕੀ ਕੀਤਾ ਸਰ, ਫਰਾਈ ਕੀਤਾ, ਇਹਨਾਂ ਨੂੰ ਰੋਸਟ ਕੀਤਾ ਥੋੜਾ ਜਿਹਾ ਇਹਨਾਂ ਨੇ ਥੋੜਾ ਜਿਹਾ, ਹਾਂ ਡਰਾਈ ਰੋਸਟ ਇਹਨਾਂ ਨੇ ਕਰਨਾ, ਵਿੱਚ ਨਮਕ, ਕਾਲੀ ਮਿਰਚ ਤੇ ਹਿੰਗ ਜ਼ਰੂਰ ਪਾਉਣੀ ਆ।
ਠੀਕ ਹੈ, ਡਰਾਈ ਰੋਸਟ। ਠੀਕ ਹੈ,
ਮਖਾਣੇ ਹੋ ਗਏ ਸਰ, ਇਹਦੇ ਚ ਬਦਾਮ ਹੋ ਗਏ, ਕਾਜੂ ਹੋ ਗਏ, ਗਿਰੀਆਂ ਹੋ ਗਈਆਂ ਸਰ, ਛੋਲੇ ਹੋ ਗਏ, ਕੱਚੀ ਗਿਰੀ ਹੋ ਗਈ ਤੇ ਨਾਲ ਹੋ ਗਈ ਅਲਸੀ ਬਹੁਤ ਜ਼ਿਆਦਾ ਜ਼ਰੂਰੀ।
ਠੀਕ ਹੈ। ਤੇ ਹੁਣ ਸਾਨੂੰ ਦੱਸੋ ਵੀ ਇਹ ਕੀ ਕਰੇਗੀ?
ਠੀਕ ਹੈ ਸਰ, ਇਹਦਾ ਵੀ ਕੰਮ ਇਹ ਆ ਬਈ ਉਹਨਾਂ ਨੂੰ ਜਿਹੜੀਆਂ ਪ੍ਰੋਬਲਮਸ ਆਉਂਦੀਆਂ, ਜਿਵੇਂ ਆਇਰਨ ਡੈਫੀਸ਼ੀਐਂਸੀਜ਼ ਹੋ ਜਾਂਦੀਆਂ ਹੈਗੀਆਂ, ਉਹਨਾਂ ਨੂੰ ਆਇਰਨ, ਫੋਲਿਕ ਐਸਿਡ, ਮਲਟੀਵਾਈਟਾਮਿਨਸ ਲੈਣੇ ਪੈਂਦੇ ਹੈਗੇ ਆ, ਉਹ ਉਹਨਾਂ ਨੂੰ ਲੈਣ ਦੀ ਜ਼ਰੂਰਤ ਨਹੀਂ ਜੋ ਉਹ ਇਹ ਇਨਟੇਕ ਕਰਦੇ ਆ ਤਾਂ।
ਓਕੇ, ਇਹ ਪ੍ਰੈਗਨੈਂਸੀ ਤੋਂ ਬਾਅਦ ਵੀ ਕੰਮ ਆਏਗਾ ਜੀ ਇਹ ਸਾਰੀਆਂ ਚੀਜ਼ਾਂ?
ਜੀ ਸਰ, ਬਹੁਤ ਵੱਡਾ ਸਵਾਲ ਹੈ। ਜਦੋਂ ਪ੍ਰੈਗਨੈਂਸੀ ਉਹਨਾਂ ਨੂੰ ਹੋ ਜਾਂਦੀ ਉਦੋਂ ਵੀ ਉਹਨਾਂ ਨੇ ਇਨਟੇਕ ਕਰਨਾ ਹੈ। ਬਸ ਥੋੜਾ ਜਿਹਾ ਇਹ ਧਿਆਨ ਰੱਖਣਾ ਹੈ ਕਿ ਜਦੋਂ ਦਿਨ ਚੜ੍ਹਦੇ ਆ ਹਨਾ, ਲੇਡੀ ਪ੍ਰੈਗਨੈਂਟ ਹੋ ਜਾਂਦੀ, ਉਦੋਂ ਉਹਨਾਂ ਨੇ ਬਦਾਮਾਂ ਦਾ ਇਨਟੇਕ ਤੇ ਕਿਸ਼ਮਿਸ਼ ਦਾ ਇਨਟੇਕ ਨਹੀਂ ਕਰਨਾ ਹੁੰਦਾ, ਉਹ ਥੋੜ੍ਹੀਆਂ ਗਰਮ ਤਸੀਰ 'ਚ ਹੁੰਦੀਆਂ, ਥੋੜਾ ਟਾਈਮ ਇਹ ਚੀਜ਼ਾਂ ਬੰਦ ਕਰ ਦੇਣ।
ਠੀਕ ਹੈ,
ਤੇ ਹੁਣ ਅਸੀਂ ਸਰ ਨਾਲੋਂ
ਠੀਕ ਹੈ। ਰਾਤ ਨੂੰ ਖਾਲੀ ਪੇਟ ਰਹਿਣਾ ਜੀ ਫਿਰ? ਰਾਤ ਵਾਸਤੇ ਤਾਂ ਤੁਸੀਂ ਕੁਝ ਰੱਖਿਆ ਨਹੀਂ, ਮਾਰਨਿੰਗ ਦਾ ਵੀ ਹੋ ਗਿਆ, ਲੰਚ ਦਾ ਵੀ ਹੋ ਗਿਆ, ਈਵਨਿੰਗ ਦਾ ਵੀ ਹੋ ਗਿਆ, ਰਾਤ ਨੂੰ ਖਾਲੀ ਪੇਟ ਰਹਿਣ ਫਿਰ ਸਾਡੀਆਂ ਭੈਣਾਂ, ਸਾਡੇ ਵੀਰ?
ਸਰ ਹੁਣ ਜੇ ਮੈਂ ਇੰਨੀ ਮਿਹਨਤ ਕਰਾਤੀ ਥੋੜਾ ਜਿਹਾ ਤਾਂ ਮੇਰੇ ਪੇਸ਼ੈਂਟ ਵੀ ਦਿਮਾਗ ਲਾਉਣ ਨਾ, ਤੇ ਰਾਤ ਦਾ ਖਾਣਾ ਇਹ ਨਹੀਂ ਵੀ ਹੁਣ ਰਾਤ ਨੂੰ ਉਹਨਾਂ ਦਾ ਜੋ ਸਵਾਦ ਵਾਲਾ ਸਵੇਰ ਦਾ ਬਣਿਆ ਸੀ ਬਚਿਆ ਖਾ ਲੈਣ, ਇਹ ਨਹੀਂ।
ਠੀਕ ਹੈ ਜੀ,
ਇਸ ਕਰਕੇ ਮੈਂ ਇੱਥੇ ਪੌਜ਼ ਛੱਡੇ, ਮੇਰੀਆਂ ਭੈਣਾਂ ਨੇ ਸਵੇਰ ਦਾ ਬਚਿਆ ਰਾਤ ਨੂੰ ਠੂਸ ਲੈਣਾ ਵੀ ਹਾਂ ਬਈ ਅਸੀਂ ਰਾਤੀ ਖਾ ਲਈ, ਸਵੇਰ ਤੱਕ ਨਾ ਬਚੇ। ਨਹੀਂ, ਉਹਨਾਂ ਨੇ ਸਰ ਅਸੀਂ ਇਹ ਮਲਟੀਗ੍ਰੇਨ ਆਟਾ ਅਸੀਂ ਇਹਦਾ ਇਹ ਦਲੀਆ ਤਿਆਰ ਕਰਨ ਵਾਸਤੇ ਰੱਖਿਆ ਸਰ।
ਠੀਕ ਹੈ।
ਉਹਨਾਂ ਨੇ ਕੋਈ ਵੀ ਮਲਟੀਗ੍ਰੇਨ ਆਟਾ
ਅੱਛਾ, ਤੁਸੀਂ ਮਤਲਬ ਮਲਟੀਗ੍ਰੇਨ ਆਟੇ ਦਾ ਦਲੀਆ ਬਣਾਉਣਾ ਹੈ?
ਸਰ ਉਹਦਾ ਦਲੀਆ ਬਣਾਉਣਾ।
ਠੀਕ ਹੈ,
ਇਹ ਵੀ ਮੈਂ ਕਹਿੰਦੀ ਹਾਂ ਕਿ ਇਹ ਦਲੀਆ ਜਿਹੜਾ ਹੈ ਨਾ, ਉਹਨਾਂ ਨੇ ਇਦਾਂ ਨਹੀਂ ਕਰਨਾ ਵੀ ਸਾਰਾ ਮਿਕਸ ਕਰ ਲੈਣਾ। ਇਹ ਰਾਗੀ ਦਾ ਹੈ ਸਰ, ਇਹ ਉਹਨਾਂ ਨੇ ਰਾਗੀ ਦਾ ਦਲੀਆ ਬਣਨਾ ਇਸ ਦਾ, ਤੇ ਜਾਂ ਇਹਦੀ ਇਡਲੀ ਵੀ ਬਣ ਸਕਦੀ ਹੈ, ਇਹਦਾ ਚੀਲਾ ਵੀ ਬਣ ਸਕਦਾ, ਪਰ ਰਾਤ ਨੂੰ ਉਹਨਾਂ ਨੇ ਦਲੀਆ ਖਾਣਾ ਰਾਗੀ।
ਠੀਕ ਹੈ। ਰੋਟੀ ਨਹੀਂ ਖਾਣੀ।
ਹਾਂ, ਰੋਟੀ ਤਾਂ ਖਾਣੀ ਨਹੀਂ ਸਰ, ਮੈਂ ਆਟਾ ਤਾਂ ਛੁਡਾਇਆ ਜੀ ਇੱਕ ਵਾਰੀ ਕਿਉਂਕਿ T20 match ਉਹਨਾਂ ਨੇ ਜਿੱਤਣਾ ਆ।
ਠੀਕ ਹੈ,
ਠੀਕ ਹੈ ਜੀ।
ਠੀਕ ਹੈ ਜੀ, ਜੀ।
ਤਾਂ ਫਿਰ ਉਹਨਾਂ ਨੇ ਕੀ ਕਰਨਾ ਰਾਤ ਨੂੰ ਰਾਗੀ ਦਾ, ਕੋਦਰੇ ਦਾ, ਅੱਛਾ ਬਾਜਰਾ, ਜਵਾਰ, ਸਭ ਚੀਜ਼ਾਂ ਇਹਨਾਂ ਦੇ ਵਿੱਚੋਂ ਇੱਕ ਇੱਕ ਦਿਨ ਆਲਟਰਨੇਟ, ਮਤਲਬ ਜਿਵੇਂ ਇੱਕ ਦਿਨ ਰਾਗੀ ਦਾ ਬਣਾ ਲਿਆ ਦਲੀਆ।
ਇੱਕ ਦਿਨ ਬਾਜਰੇ ਦਾ ਹੋ ਗਿਆ।
ਹਾਂ, ਪਰ ਪਹਿਲੇ ਭਿਉਣਾ ਵੀ ਬਹੁਤ ਜ਼ਰੂਰੀ। ਇਹ ਨਹੀਂ ਹੋ ਕਿ ਸਿੱਧਾ ਅਸੀਂ ਫਲੇਮ ਤੇ ਚੜਾ ਦਈਏ, ਤੇਜ਼ ਫਲੇਮ ਤੇ ਨਹੀਂ ਚੜਾਉਣਾ।
ਠੀਕ ਹੈ,
ਉਹਨਾਂ ਨੇ 2 ਘੰਟੇ ਪਹਿਲਾਂ ਭਿਉਂ ਕੇ ਰੱਖਣਾ, ਫਿਰ ਉਹਨਾਂ ਨੂੰ ਤੜਕਾ ਲਾਉਣਾ।
ਠੀਕ ਹੈ।
ਤੇ ਹੁਣ ਉਹਨਾਂ ਦੀ ਰਾਤ ਹੁੰਦੀ ਹੈਗੀ ਜਿਹੜੀ ਓਵਰਆਲ ਰਾਤ ਨੂੰ ਉਹਨਾਂ ਨੇ ਇੱਕ
ਇਹ ਸਾਰੇ ਖਾਦੇ ਪੀਤੇ ਦਾ ਅਸਰ ਰਾਤ ਨੂੰ ਹੀ ਆਉਣਾ ਜੀ ਫਿਰ।
ਇਹ ਖਾਦੇ ਪੀਤੇ ਦਾ ਅਸਰ ਰਾਤ ਨੂੰ ਇਸ ਸਪਲੀਮੈਂਟ ਦੇ ਵਿੱਚ ਪਿਆ ਸਰ।
ਠੀਕ ਹੈ।
ਆਹ ਸਪਲੀਮੈਂਟ ਆਪਾਂ ਦੇਖ ਰਹੇ ਹਾਂ, ਇਹ ਸਪਲੀਮੈਂਟ ਸਰ।
ਇਹ ਕੀ ਹੈ ਜੀ? ਅੱਛਾ,
ਇਹਦੇ ਵਿੱਚ ਹੁਣ ਤੁਸੀਂ ਕਹੋਗੇ ਵੀ ਕਿਉਂਕਿ ਸਰ ਸਵਾਲ ਕੀ ਸੀਗਾ?
ਨਹੀਂ, ਫਿਰ ਜਦੋਂ ਇੰਨਾ ਕੁਝ ਲੈ ਲਿਆ ਫਿਰ ਇਹਦੀ ਕੀ ਲੋੜ ਹੈ ਜੀ ਮੈਮ, ਇਹ ਸਪਲੀਮੈਂਟ ਦੀ ਕੀ ਲੋੜ ਹੈ?
ਸਰ ਤੁਹਾਨੂੰ ਪਤਾ ਹੋਣਾ ਵੀ ਡਾਕਟਰ ਦੇ ਜਾਣਾ ਪੈ ਜਾਂਦਾ, ਕਿਉਂਕਿ ਖਾ ਤਾਂ ਫਿਰ ਵੀ ਰਹੇ ਹੈ ਨਾ ਪੇਸ਼ੈਂਟ, ਖਾ ਪੀ ਰਹੇ ਹੈ।
ਠੀਕ ਹੈ,
ਹੁਣ ਅਸੀਂ ਡਾਕਟਰ ਨੂੰ ਵੀ ਕਾਂਟਾ ਮਾਰਨਾ ਹੈਗਾ, ਡਾਕਟਰਾਂ ਨੂੰ ਕਾਂਟਾ ਮਾਰਾਂਗੇ, ਘਰੇ ਕੁਛ ਤਾਂ ਅਸੀਂ ਸਪਲੀਮੈਂਟ ਰੱਖਾਂਗੇ ਨਾ ਸਰ।
ਠੀਕ ਹੈ।
ਇਹ ਸਪਲੀਮੈਂਟ ਦਾ ਹੱਲ ਰੱਖਿਆ, ਰਾਤ ਨੂੰ ਸੌਣ ਲੱਗਿਆ ਇਹਨਾਂ ਨੇ ਸੁਭਾਗਿਆ ਸਪਲੀਮੈਂਟ ਲੈ ਲੈਣਾ ਸਰ। ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਉਹਨਾਂ ਨੇ ਮੈਨੂੰ ਕਾਲ ਹੀ ਨਹੀਂ ਕਰਨੀ। 30 ਦਿਨਾਂ ਬਾਅਦ ਉਹਨਾਂ ਨੇ ਮੈਨੂੰ ਨਿਊਜ਼ ਦੇਣੀ ਹੈ, ਖਬਰ ਦੇਣੀ ਹੈ ਕਿ ਮੈਡਮ ਤੁਹਾਡੇ ਕਹੇ ਮੁਤਾਬਕ ਅਸੀਂ ਸ਼ੁਰੂ ਕੀਤਾ ਸੀਗਾ ਤੇ ਅੱਜ ਅਸੀਂ 11 11 12 12 ਸਾਲਾਂ ਬਾਅਦ ਅਸੀਂ ਪ੍ਰੈਗਨੈਂਟ ਹੋ ਗਈਆਂ।
ਤੇ ਮੈਮ ਜੇ ਇਹ ਸਾਰਾ ਕੁਝ ਨਾ ਕਰੀਏ, ਅਸੀਂ ਸਵੇਰੇ, ਦੁਪਹਿਰੇ, ਸ਼ਾਮ ਨੂੰ ਇੱਕ ਇੱਕ ਸਪਲੀਮੈਂਟ ਲੈ ਲਈਏ, ਤੁਹਾਡਾ ਚੱਲੇਗਾ ਕੰਮ?
ਸਰ ਮੈਨੂੰ ਤੁਸੀਂ ਹੁਣ ਇੱਕ ਗੱਲ ਇਹ ਦੱਸੋ ਵੀ ਤੁਸੀਂ ਕਹੋ ਵੀ ਮੈਂ ਸਾਰਾ ਦਿਨ ਪਾਣੀ ਹੀ ਪੀ ਲਾਂ, ਸਾਰਾ ਦਿਨ ਕੰਮ ਕਿੰਨੇ ਦਿਨ ਕਰੋਗੇ ਸਰ?
ਹੂੰ
ਇਕੱਲੇ ਵਾਟਰ ਤੇ ਕਿੰਨਾ ਟਾਈਮ ਰਹਿ ਜਾਓਗੇ?
ਹੂੰ
ਨਹੀਂ ਨਾ, ਆਫਟਰ ਤਾਂ ਕੁਝ ਖਾਣਾ ਪਏਗਾ ਨਾ। ਸਪਲੀਮੈਂਟ ਦੇ ਨਾਲ ਨਾਲ ਸਰ ਬੈਟਰਮੈਂਟ ਵਾਸਤੇ ਸਾਨੂੰ ਕੁਝ ਤਾਂ ਲੈਣਾ, ਬੱਚੇ ਨੇ ਬਣਨਾ ਸਰ, ਆਫਟਰ ਆਲ ਅੰਦਰ ਜੀ ਤੋਂ ਜੀ ਪੈਦਾ ਹੋਣਾ ਸਰ, ਤਾਂ ਇਸ ਕਰਕੇ ਜੀ ਨੂੰ ਵੀ ਤਾਂ ਕੁਝ ਖਵਾਉਣਾ ਹੈ, ਦੋ ਜੀਆਂ ਨੇ ਖਾਣਾ ਸਰ।
ਠੀਕ ਹੈ ਜੀ, ਠੀਕ ਹੈ,
ਫਿਰ ਇਸ ਕਰਕੇ ਸਾਨੂੰ ਖਾਣਾ ਵੀ ਆਪਣੇ ਮੁਤਾਬਕ, ਇਸ ਮੁਤਾਬਕ ਸਾਨੂੰ ਚੇਂਜ ਕਰਨਾ ਪਏਗਾ, ਟੋਟਲ ਮੋਡੀਫਾਈ ਤੇ ਇਨਕਲੂਡਿੰਗ ਇਹਦੇ ਨਾਲ ਹੋਰ ਮੈਂ ਕੀ ਦੱਸਣਾ ਸਰ, ਮਾਰਨਿੰਗ ਟਾਈਮ ਤੇ ਉਹਨਾਂ ਨੇ ਐਕਸਰਸਾਈਜ਼ ਜ਼ਰੂਰ ਕਰਨੀ ਹੈ।
ਠੀਕ ਠੀਕ ਹੈ,
ਐਕਸਰਸਾਈਜ਼ ਬਿਨਾਂ ਇਹ ਸਭ ਡਿਸਕਸ਼ਨ ਵਰਥਲੈਸ ਹੈ
ਠੀਕ ਹੈ। ਕਿੰਨਾ ਟਾਈਮ ਜੀ ਹੁਣ ਇਹ ਵੀ ਦੱਸ ਦਿਓ।
ਸਰ। ਐਟ ਲੀਸਟ ਉਹਨਾਂ ਨੇ ਅੱਧਾ ਪੌਣਾ ਘੰਟਾ ਯੋਗਾ ਕਰਨ, ਐਕਸਰਸਾਈਜ਼ ਕਰਨ, ਪ੍ਰਾਣਾਯਾਮ, ਜੋ ਉਹਨਾਂ ਦਾ ਮਨ ਕਰਦਾ, ਆਪਣੇ ਆਪ ਨੂੰ ਹਿਲਾਉਣਾ ਚਲਾਉਣਾ ਮਾਰਨਿੰਗ ਵਿੱਚ।
ਮਤਲਬ ਆਪਣੇ ਆਪ ਨੂੰ ਹਿਲਾਉਣਾ ਚਲਾਉਣਾ ਕੁੱਲ ਮਿਲਾ। ਨਹੀਂ, ਉਹ ਤਾਂ ਕਹਿੰਦੇ ਨੇ ਜੀ ਅਸੀਂ ਕੰਮ ਹੀ ਬਥੇਰਾ ਕਰਦੇ ਹਾਂ, ਝਾੜੂ ਲਾਉਣੇ ਆ, ਭਾਂਡੇ ਮਾਂਜਦੇ ਹਾਂ ਤੇ ਹੋਰ ਬੱਚਿਆਂ ਨੂੰ ਸਾਂਭਦੇ ਹਾਂ, ਬੱਚਿਆਂ ਨੂੰ ਤਿਆਰ ਕਰਦੇ ਹਾਂ, ਇਹ ਐਕਸਰਸਾਈਜ਼ ਦਾ ਹਿੱਸਾ ਨਹੀਂ?
ਸਰ ਇਹ ਤਾਂ ਖੜੇ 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 ਖੜੇ, ਜਿਵੇਂ ਪਹਿਲਾਂ ਵੀ ਦੱਸਿਆ ਸੀਗਾ, ਇਹ ਐਕਸਰਸਾਈਜ਼ ਨਹੀਂ ਹੈਗੀ, ਕਿਉਂਕਿ ਸਾਡੇ ਸਾਰੇ ਕੰਮ ਸਟੈਂਡਿੰਗ ਵਿੱਚ ਹੈ।
ਜੀ।
ਸਾਡੀ ਐਕਸਰਸਾਈਜ਼ ਜਿਵੇਂ ਆਪਾਂ ਕਹਿ ਦਿੰਦੇ ਨਾ ਕਿ ਮੇਰਾ ਪੇਟ ਬਹੁਤ ਵੱਧ ਗਿਆ ਜੀ, ਮੈਂ ਪੇਟ ਘਟਾਉਣਾ ਹਨਾ, ਤਾਂ ਇਸ ਤਰੀਕੇ ਹੁਣ ਐਕਸਰਸਾਈਜ਼ ਦੀ ਲੋੜ ਕਪਲ ਨੂੰ ਨਹੀਂ, ਪੇਸ਼ੈਂਟ ਨੂੰ ਨਹੀਂ, ਲੇਡੀ ਨੂੰ ਨਹੀਂ, ਇਹਨੂੰ ਹੈ ਸਰ।
ਠੀਕ ਹੈ
ਇਹਦੀ ਐਕਸਰਸਾਈਜ਼ ਕਿੱਦਾਂ ਹੋਊਗੀ? ਇਸ ਪਾਰਟ ਦੀ ਐਕਸਰਸਾਈਜ਼ ਹੋਏਗੀ ਜਦੋਂ ਆਪਾਂ ਕੋਈ ਸਟੈਂਡਿੰਗ ਸਿਟਿੰਗ, ਮਤਲਬ ਅਪ ਡਾਊਨ ਅਪ ਡਾਊਨ ਵਾਲਾ ਕੰਮ ਕਰਾਂਗੇ, ਉੱਠ ਬੈਠ ਵਾਲਾ ਕੰਮ ਕਰਾਂਗੇ, ਇਹ ਉਦੋਂ ਹੀ ਇਸ ਔਰਗਨ ਦੀ ਐਕਸਰਸਾਈਜ਼ ਹੋਣੀ ਹੈਗੀ ਹੈ।
ਜੀ। ਮੈਮ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਤਫਸੀਲ ਦੇ ਨਾਲ ਤੁਸੀਂ ਸਾਰੀਆਂ ਚੀਜ਼ਾਂ ਅੱਜ ਸਾਨੂੰ ਸਮਝਾਈਆਂ ਨੇ। ਅੱਛਾ, ਫਿਰ ਵੀ ਜੇਕਰ ਗੱਲ ਨਾ ਬਣੇ, ਹੁਣ ਸਵਾਲ ਇਹ ਹੈ ਕਿ ਬਹੁਤ ਸਾਰੇ ਕੰਪਲਿਕੇਸ਼ਨਸ ਇਸ ਤਰ੍ਹਾਂ ਦੀਆਂ ਆ ਜਾਂਦੀਆਂ ਨੇ, ਪ੍ਰੋਬਲਮ ਇਸ ਤਰ੍ਹਾਂ ਦੀ ਆ ਜਾਂਦੀਆਂ ਨੇ, ਜਾਂ ਸਾਡੇ ਘਰ ਦੇ ਆਏ ਹੋਏ ਨੇ ਤੇ ਸਾਨੂੰ ਪਤਾ ਲੱਗਿਆ ਕਿ ਸਾਰਾ ਮਹੀਨਾ ਅਸੀਂ ਬਿਮਾਰੀ 'ਚ ਹੀ ਕੱਢਤਾ, ਸਾਰਾ ਮਹੀਨਾ ਸਾਨੂੰ ਬੁਖਾਰ ਹੀ ਹੋਇਆ ਰਿਹਾ ਜਾਂ ਕੋਈ ਹੋਰ ਅਲੱਗ-ਅਲੱਗ ਬਿਮਾਰੀਆਂ 'ਚ ਹੀ ਗ੍ਰਸਤ ਹੋ ਕੇ ਲੰਘ ਗਏ, ਤੇ ਉਹ ਬਿਮਾਰੀ ਸਾਨੂੰ ਨਾ ਲੱਗੇ, ਉਸ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਾ ਆਵੇ ਸਾਨੂੰ, ਅਸੀਂ ਰੂਟੀਨ ਆਪਣੀ ਫੋਲੋ ਅਪ ਕਰਦੇ ਰਹੀਏ, ਉਸ ਵਾਸਤੇ ਤੁਹਾਨੂੰ ਮਿਲਣਾ ਹੋਵੇ ਜੇਕਰ, ਮਿਲਣ ਦਾ ਕੀ ਢੰਗ ਹੈ?
ਸਰ ਆਪਾਂ ਨੂੰ ਮੋਹਾਲੀ ਮਿਲ ਸਕਦੇ ਆ, ਫੇਜ਼ 10 ਸੈਕਟਰ 64 ਹੈ, SCF 61 ਹੈ, ਤੇ ਮੋਹਾਲੀ ਆਪਾਂ ਨੂੰ ਮਿਲ ਸਕਦਾ, ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੈ।
ਜੀ ਮੈਮ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ, ਜਿਨ੍ਹਾਂ ਨੇ ਬੜੀ ਤਫਸੀਲ ਦੇ ਨਾਲ, ਬੜੀ ਡਿਟੇਲ ਦੇ ਨਾਲ ਸਾਰੀਆਂ ਚੀਜ਼ਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਜੇਕਰ ਇੱਕ ਮਹੀਨੇ ਦੇ ਵਿੱਚ ਅਸੀਂ ਖੁਸ਼ਖਬਰੀ ਘਰ ਦੇ ਵਿੱਚ ਲਿਆਉਣਾ ਚਾਹੁੰਦੇ ਹਾਂ, ਖੁਸ਼ੀਆਂ ਖੇੜੇ ਆਪਣੀ ਦਸਤਕ ਦੇ ਅਸੀਂ ਕਹਿ ਲਈਏ ਕਿ ਦਸਤਕ ਦਿਲਵਾਉਣਾ ਚਾਹੁੰਦੇ ਆਪਣੇ ਬੂਹੇ ਦੇ ਉੱਤੇ, ਤਾਂ ਇਹ ਰੂਟੀਨ ਹੈਗੀ ਸਾਨੂੰ ਫੋਲੋ ਕਰਨੀ ਪਏਗੀ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਦਾ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਧੰਨਵਾਦ।